ਕਦੋਂ ਕੁ ਤੋਂ ਇਸ ਲਾਈਨ ਦੇ ਵਿੱਚ ਆਏ? ਹੁਣ ਮੈਂ ਦੱਸਿਆ ਵੀ ਅੱਜ ਤਾਂ ਬੜਾ ਈਜ਼ੀ ਹੋ ਗਿਆ ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ। ਸੋਸ਼ਲ ਮੀਡੀਆ ਦੇ ਜ਼ਰੀਏ ਟੈਲੈਂਟ ਹੈ ਜਿਹੜਾ ਆਪਾਂ ਲੋਕਾਂ ਸਾਹਮਣੇ ਰੱਖ ਸਕਦੇ ਹਾਂ।
ਜਿਹੜਾ ਮੇਰਾ ਜੀ ਕਲਾਕਾਰੀ ਦਾ ਸਫ਼ਰ, ਉਹ ਤਾਂ ਮੇਰਾ ਜਦੋਂ ਮੇਰੀ 3 ਸਾਲ ਦੀ ਉਮਰ ਹੁੰਦੀ ਸੀ, ਜਿਵੇਂ ਆਪਣੇ ਘਰਾਂ ਦੇ ਕੋਲ ਆਪਣੇ ਆਂਗਣਵਾੜੀ ਸਕੂਲ ਹੁੰਦੇ ਨੇ, ਸਾਡੇ ਜਿਹੜੇ ਮੈਡਮ ਸੀਗੇ ਉਹਨਾਂ ਨੇ ਇੱਕ ਵਾਰੀ ਮੇਰਾ ਮਾਤਾ ਕੌਸ਼ੱਲਿਆ ਹੋਸਪਿਟਲ ਦੇ ਵਿੱਚ ਕੋਈ ਫੰਕਸ਼ਨ ਸੀ, ਉੱਥੇ ਉਹ ਮੈਨੂੰ ਨਾਲ ਲੈ ਕੇ ਗਏ ਮੈਡਮ ਸਾਈਕਲ 'ਤੇ ਬਿਠਾ ਕੇ।
ਹਾਂ, ਓਕੇ, ਹਾਂ,
ਉੱਥੇ ਫਿਰ ਉਹਨਾਂ ਨੇ ਮੇਰਾ ਉੱਥੇ ਗਾਣਾ ਗਵਾਇਆ ਸੀਗਾ। ਸਾਰੇ ਹੀ ਤਕਰੀਬਨ ਪਟਿਆਲੇ ਡਾਕਟਰ ਜਿੰਨੇ ਵੀ ਸੀਗੇ, ਰਜਿੰਦਰਾ ਦੇ, ਮਾਤਾ ਕੌਸ਼ੱਲਿਆ, ਟੀਬੀ ਹੋਸਪਿਟਲ ਦੇ ਡਾਕਟਰ ਸਾਰੇ ਆਏ ਹੋਏ ਸੀ। ਔਰ ਮੇਰੀ 3 ਕੁ ਸਾਲ ਦੀ ਉਮਰ ਸੀ, ਉੱਥੇ ਮੈਂ ਗਾਣਾ ਗਾਇਆ ਸੀਗਾ ਜੀ, ਲੱਡੂ ਖਾ ਲਾ ਬਾਣੀਆਂ ਦੇ, ਗੰਨੇ ਚੂਪ ਲਾ ਜੱਟਾਂ ਦੇ ਪੋਲੇ।
ਹੂੰ, ਹਾਂ, ਅੱਛਾ।
ਉੱਥੋਂ ਫਿਰ ਮੈਨੂੰ ਲੰਚ ਬਾਕਸ ਇਨਾਮ ਵੀ ਮਿਲਿਆ ਇੱਕ।
ਹਰਭਜਨ ਮਾਨ ਦੇ ਕਦੋਂ ਲੱਗਿਆ ਵੀ ਮਾਨ ਸਾਹਿਬ ਵਾਂਗ ਮੈਨੂੰ ਗਾਉਣਾ ਚਾਹੀਦਾ?
ਮਾਨ ਸਾਹਿਬ ਦੀ ਜਿਹੜੀ ਗਾਇਕੀ ਤੋਂ ਜੀ ਮੈਂ ਜਦੋਂ ਪੰਜਵੀਂ ਛੇਵੀਂ ਦੇ ਵਿੱਚ ਪੜ੍ਹਦਾ ਸੀਗਾ, ਉਦੋਂ ਤੋਂ ਹੀ ਮੈਂ ਉਹਨਾਂ ਦੀ ਗਾਇਕੀ ਤੋਂ ਪ੍ਰਭਾਵਿਤ ਹੋ ਗਿਆ ਸੀ।
ਹੂੰ
ਆਪਣੇ ਪਟਿਆਲੇ ਤੋਂ ਹੀ ਮਾਨ ਸਾਹਿਬ ਇੱਥੇ ਜਦੋਂ ਉਹਨਾਂ ਦਾ ਵੀ ਸਟਰਗਲ ਦਾ ਟਾਈਮ ਸੀ, ਸਾਡੇ ਕਬੀਰ ਪੰਪ ਆਪਣਾ ਗੀਤਾ ਪੈਟਰੋਲ ਪੰਪ ਦੇ ਸਾਹਮਣੇ ਮਾਨ ਸਾਹਿਬ ਨੇ ਕੋਠੀ ਲਈ ਹੋਈ ਸੀ।
ਹੂੰ ਹੂੰ
ਉੱਥੇ ਹੀ ਮੇਰੇ ਮਾਮਾ ਜੀ ਦੇ ਬੇਟੇ ਨੇ ਬੱਲੀ ਸੁੱਖੀ ਪ੍ਰੋਡਕਸ਼ਨ, ਉਹਨਾਂ ਦੇ ਨਾਲ ਕਈ ਵਾਰ ਉਹਨਾਂ ਨੂੰ ਮਿਲਣ ਦਾ ਮੌਕਾ ਵੀ ਮਿਲਿਆ ਮਾਨ ਸਾਹਿਬ ਨੂੰ।
ਹੂੰ ਓਕੇ,
ਬਸ ਉਹਨਾਂ ਤੋਂ ਮੈਂ ਸਿੱਖ ਤਾਂ ਨਹੀਂ ਸਕਿਆ ਕਿਉਂਕਿ ਉਹਨਾਂ ਕੋਲ ਵੀ ਇੰਨਾ ਟਾਈਮ ਹੁੰਦਾ, ਪਰ ਮੈਂ ਉਹਨਾਂ ਨੂੰ ਮਨ ਤੋਂ ਗੁਰੂ ਧਾਰਨ ਕਰਕੇ ਉਹਨਾਂ ਤੋਂ ਆਸ਼ੀਰਵਾਦ ਜ਼ਰੂਰ ਲਿਆ।
ਹੂੰ,
ਜੇ ਕਿਸੇ ਦੀ ਧੀ ਸਾਰਦੀ, ਗਲਾ ਘੋਟ ਕੇ ਕੋਈ ਸਹੁਰਿਆਂ ਨੇ ਮਾਰਦੀ, ਨਿੱਤ ਛੱਪਦੀ ਏ।
ਵਾਹ, ਬਹੁਤ ਬਿਲਕੁਲ, ਬਹੁਤ ਮਾਨ ਸਾਹਿਬ ਦੀ ਝਲਕ ਹੈਗੀ ਹੈ ਕਿਉਂਕਿ ਉਹਨਾਂ ਨੇ ਹਮੇਸ਼ਾ ਬਹੁਤ ਹੀ ਸਾਫ਼ ਸੁਥਰੀ ਗਾਇਕੀ ਦੇ ਪ੍ਰਤੀਕ ਨੇ, ਬਹੁਤ ਅੱਛਾ ਗਾਇਆ। ਤੇ ਫਿਰ ਮੈਂ ਪੜ੍ਹਾਈ ਕਿੱਥੇ ਤੱਕ ਕੀਤੀ ਹੈ?
ਹਾਂਜੀ ਹਾਂਜੀ।
ਪਹਿਲਾਂ ਆਪਣੀ ਗੱਲਬਾਤ ਅਧੂਰੀ, ਮੈਂ ਗੱਲ ਕਰਨ ਹੀ ਲੱਗਿਆ ਸੀ, ਤੁਸੀਂ ਦੱਸਣ ਲੱਗੇ ਸੀ, ਕਿੱਥੇ ਤੱਕ ਪੜ੍ਹੇ ਹੋ ਤੁਸੀਂ?
ਮੇਰੀ BA BEd ਕੀਤੀ ਹੈ ਜੀ, ਜਸਦੇਵ ਸੰਧੂ ਕਾਲਜ ਤੋਂ ਮੈਂ BEd ਕਰੀ ਹੈ ਜੀ ਅਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਮੈਂ BA ਕੀਤੀ ਜੀ।
ਬੀਏ। ਹੂੰ ਜੀ। ਮਿਊਜ਼ਿਕ ਸਿੱਖਣ ਦਾ ਕਿਤੇ ਨਹੀਂ ਬਣਾਇਆ ਪ੍ਰੋਗਰਾਮ ਵੀ ਮੈਂ ਮਿਊਜ਼ਿਕ ਦੇ ਵਿੱਚ ਹੀ ਐਡਮਿਸ਼ਨ ਲੈ ਲਵਾਂ, ਨਾਲੇ ਮਿਊਜ਼ਿਕ ਦੀ ਬੀਏ ਹੋ ਜੂ, ਐਮਏ ਹੋ ਜੂ, ਜੋ ਵੀ ਇਦਾਂ ਦਾ?
ਕਿਉਂਕਿ ਜਿਹੜੇ ਮੈਂ ਸਕੂਲ ਦੇ ਵਿੱਚ ਪੜ੍ਹਿਆ ਜੀ 10ਵੀਂ ਤੱਕ, ਹਿੰਦੂ ਪਬਲਿਕ ਹਾਈ ਸਕੂਲ, ਉੱਥੇ ਸੰਗੀਤ ਹੈ ਨਹੀਂ ਸੀਗਾ ਜੀ, ਨਾ ਕੋਈ ਟੀਚਰ ਸੀ ਅਤੇ ਨਾ ਹੀ ਕੋਈ ਸੰਗੀਤ ਦਾ ਉੱਥੇ ਸਬਜੈਕਟ ਸੀਗਾ।
ਹੂੰ
ਜੰਗਲਾਂ ਦੇ ਵਿੱਚ ਕੱਟੀਆਂ ਰਾਤਾਂ, ਮਿਲਿਆ ਨਾ ਕੋਈ ਖੇਸ, ਮਾਂ ਮੈਨੂੰ ਚੰਗਾ ਨਹੀਂ ਲੱਗਦਾ। ਇਹ ਚੰਦਰਾ ਪਰਦੇਸ, ਮਾਂ ਮੈਨੂੰ ਚੰਗਾ ਨਹੀਂ ਲੱਗਦਾ।
ਓਕੇ। ਅੱਛਾ, ਜਿਹੜੇ ਹੁਣ ਅੱਜ ਕੱਲ ਦਾ ਤੁਸੀਂ ਦੇਖਿਆ ਨੀ ਵੀ ਟ੍ਰੈਂਡ ਕਿੱਦਾਂ ਦਾ ਹੋ ਗਿਆ, ਅੱਜ ਕੱਲ ਜੋ ਗਾਇਕੀ ਹੈ ਕਿਸ ਤਰ੍ਹਾਂ ਦੀ ਹੋ ਗਈ, ਵੈਸਟਰਨ ਜ਼ਿਆਦਾ ਹੋ ਗਿਆ, ਵੀਡੀਓ ਦਾ ਕਲਚਰ ਹੋ ਗਿਆ, ਮਤਲਬ ਕਿਵੇਂ ਮੈਚ ਕਿਵੇਂ ਕਰਦੇ ਹੋ?
ਮੈਂ ਜੀ ਸਰ ਆਪਣੀ ਤਾਂ ਜਿਹੜੀ ਸਾਡੀ ਦੋਵੇਂ ਭਰਾਵਾਂ ਦੀ ਜਿਹੜੀ ਗਾਇਕੀ ਹੈ, ਸਾਡੀ ਤਾਂ ਕਲਚਰ ਸੱਭਿਆਚਾਰਕ ਗਾਇਕੀ ਹੈ ਜੀ, ਚਾਹੇ ਉਹ ਸੱਭਿਆਚਾਰਕ ਮੇਰਾ ਛੋਟਾ ਭਰਾ ਗਾਉਂਦਾ ਜੀ।
ਹੂੰ ਤੁਹਾਡਾ ਭਰਾ ਤੁਹਾਡੇ ਨਾਲ ਹੀ ਗਾਉਂਦੇ ਆ, ਜਿਵੇਂ ਹਰਭਜਨ ਮਾਨ ਤੇ ਗੁਰਸੇਵਕ ਮਾਨ ਗਾਉਂਦੇ ਨੇ।
ਹਾਂਜੀ ਹਾਂਜੀ, ਉਹੀ ਅਸੀਂ ਕਵੀਸ਼ਰੀ ਗਾਉਂਦੇ ਹਾਂ ਜੀ, ਉਹੀ ਲੋਕ ਰੰਗ ਗਾਉਂਦੇ ਹਾਂ, ਕਬੱਡੀ ਕੱਪ, ਕ੍ਰਿਕਟ ਟੂਰਨਾਮੈਂਟ, ਸੱਭਿਆਚਾਰਕ ਮੇਲੇ, ਕੁਸ਼ਤੀ ਦੰਗਲ, ਠੀਕ ਹੈ ਜੀ, ਐਜ਼ ਏ ਪੋਲੀਟੀਕਲ ਪਾਰਟੀਆਂ ਰੈਲੀਆਂ, ਸਾਰਿਆਂ ਦੇ ਵਿੱਚ ਅਸੀਂ ਉਹੀ ਚੀਜ਼ ਪੇਸ਼ ਕਰਦੇ ਹਾਂ ਜੀ।
ਹੂੰ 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 ਹੂੰ
ਬਾਕੀ ਜਿਹੜੀ ਹੈਗੀ ਹੈ, ਜਿਹੜੀ ਅੱਜ ਕੱਲ੍ਹ ਜਿਵੇਂ ਤੁਸੀਂ ਕਹਿੰਦੇ ਹੁਣ ਆਪਣਾ ਚੱਲ ਰਿਹਾ ਰੈਪ ਲਾ ਲਓ ਜਾਂ ਪੌਪ ਲਾ ਲਓ, ਹੈ ਨਾ, ਉਹ ਇੰਨੀ ਜਿਹੜੀ ਹਾਂ ਵੈਸਟ ਉਹ ਇੰਨੀ ਕਾਮਯਾਬ ਗਾਇਕੀ ਨਹੀਂ ਹੈਗੀ ਜੀ।
ਹੂੰ ਵੈਸਟਰਨ ਸਾਰਾ। ਹੂੰ ਹੂੰ ਹੂੰ
ਅੱਜ ਵੀ ਹੁਣ ਦੇਖੋ ਗੁਰਦਾਸ ਮਾਨ ਸਾਹਿਬ ਦਾ, ਹਰਭਜਨ ਮਾਨ ਜੀ ਦਾ ਨਾਮ ਕਿਉਂ ਹੈ ਜੀ? ਕਿਉਂਕਿ ਉਹਨਾਂ ਨੇ ਮਿਹਨਤਾਂ ਕਰੀਆਂ, ਸੰਘਰਸ਼ ਕਰਿਆ, ਲੋਕਾਂ ਦੇ ਦਿਲਾਂ ਵਿੱਚ ਉਹਨਾਂ ਨੇ ਜਗ੍ਹਾ ਬਣਾਈ ਹੈ।
ਹੂੰ
ਨਖਰੋਂ ਨੇ ਕੀਤਾ।
ਨਖਰੋ ਨੇ ਕੀਤਾ ਹੈਰਾਨ ਸਾਰੇ ਪਿੰਡ ਨੂੰ, ਨਖਰੋ ਨੇ ਕੀਤਾ ਹੈਰਾਨ ਸਾਰੇ ਪਿੰਡ।
ਸਤਿ ਸ੍ਰੀ ਅਕਾਲ ਜੀ, ਮੈਂ ਮੋਹਨ ਮਕਬੂਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media। ਦੋਸਤੋ, ਗੱਲਬਾਤ ਕਰੀਏ ਜੇ ਆਪਣੇ ਰੰਗਲੇ ਪੰਜਾਬ ਦੀ, ਇਸ ਪੰਜਾਬ ਦੇ ਵਿੱਚ ਜਿਹੜਾ ਟੈਲੈਂਟ ਹੈ ਨੌਜਵਾਨਾਂ ਦੇ ਵਿੱਚ ਕੁੱਟ-ਕੁੱਟ ਕੇ ਭਰਿਆ ਹੋਇਆ ਹੈ, ਪਰ ਕਈ ਵਾਰੀ ਐਸਾ ਸਮਾਂ ਨਹੀਂ ਮਿਲਦਾ, ਵਕਤ ਨਹੀਂ ਮਿਲਦਾ ਜਾਂ ਕੋਈ ਨਾ ਕੋਈ ਸਪੋਰਟ ਨਹੀਂ ਮਿਲਦੀ ਵੀ ਉਹ ਲੁਕਿਆ ਰਹਿ ਜਾਂਦਾ ਹੈ। ਆਪਾਂ ਗੱਲਬਾਤ ਕਰੀਏ ਭਾਵੇਂ ਪੰਜਾਬੀ ਸੰਗੀਤ ਦੀ ਹੋਵੇ, ਭਾਵੇਂ ਖੇਡਾਂ ਦੀ ਹੋਵੇ, ਜਦੋਂ ਕੋਈ ਨਾ ਕੋਈ ਕਿਸੇ ਨਾ ਕਿਸੇ ਤਰ੍ਹਾਂ ਦੀ ਮਦਦ ਹੋ ਜਾਂਦੀ ਹੈ ਜਿਹੜੇ ਲੁਕਿਆ ਹੋਇਆ ਟੈਲੈਂਟ ਹੈ, ਤਾਂ ਉਹ ਕਿਤੇ ਨਾ ਕਿਤੇ ਉੱਭਰ ਕੇ ਸਾਹਮਣੇ ਆਉਂਦਾ। ਅੱਜ ਆਪਾਂ ਗੱਲਬਾਤ ਕਰਾਂਗੇ ਪਟਿਆਲੇ ਦੇ ਨੌਜਵਾਨ ਨੇ ਗੁਰਪ੍ਰੀਤ ਪਟਿਆਲਵੀ, ਜਿਹੜੇ ਪ੍ਰੀਤ ਬ੍ਰਦਰ ਦੇ ਨਾਂ ਤੇ ਵੀ ਇਹਨਾਂ ਦੇ ਜੋੜੀ ਹੈ। ਹਰਭਜਨ ਮਾਨ ਨੂੰ ਆਪਣਾ ਆਈਡਲ ਮੰਨਦੇ ਨੇ, ਜਿਨ੍ਹਾਂ ਨੇ ਸਾਫ਼ ਸੁਥਰੀ ਗਾਇਕੀ ਦਾ ਪ੍ਰਤੀਕ ਨੇ। ਦੋਵੇਂ ਭਰਾ ਜਿਹੜੇ ਉਹਨਾਂ ਦੀ ਕਾਪੀ ਦੀ ਤਰ੍ਹਾਂ ਵੀ ਗਾਉਂਦੇ ਨੇ ਤੇ ਆਪਣੇ ਇਹਨਾਂ ਦੇ ਗਾਣੇ ਵੀ ਆ ਚੁੱਕੇ ਨੇ। ਇਸ ਪੂਰੇ ਮਾਮਲੇ ਤੇ ਗੱਲਬਾਤ ਕਰਾਂਗੇ ਵੀ ਕਿੰਨੀ ਇਹਨਾਂ ਨੇ ਪੜ੍ਹਾਈ ਕੀਤੀ ਹੈ, ਕਿਸ ਤਰ੍ਹਾਂ ਗੀਤ ਮਾਰਕੀਟ ਚ ਆਏ, ਪਰਿਵਾਰ ਚ ਕੌਣ ਕੌਣ ਹੈ ਤੇ ਕੀ ਚਾਹੁੰਦੇ ਅੱਗੇ, ਕਿਸ ਤਰ੍ਹਾਂ ਜਿੱਦਾਂ ਸਟੱਡੀ ਕੀਤੀ ਵੀ ਨੌਕਰੀ ਲਈ ਹੱਥ ਪੈਰ ਮਾਰੇ ਜਾਂ ਇਸ ਫੀਲਡ ਦੇ ਵਿੱਚ ਕੌਣ ਕੌਣ ਦੀ ਮਦਦ ਕਰ ਰਹੇ ਨੇ। ਗੱਲਬਾਤ ਕਰਦੇ ਆ ਗੁਰਪ੍ਰੀਤ ਪਟਿਆਲਵੀ ਦੇ ਨਾਲ। ਬਾਈ ਜੀ ਸਵਾਗਤ, ਹੋਰ ਠੀਕ ਠਾਕ ਹੋ?
ਬਾਈ ਜੀ। ਹਾਂਜੀ ਮੋਹਨ ਮਕਬੂਲ ਜੀ, ਤੁਹਾਡਾ ਤਹਿ ਦਿਲੋਂ ਧੰਨਵਾਦ ਔਰ A1 ਦਾ ਮੀਡੀਆ ਦਾ ਪੂਰੀ ਟੀਮ ਦਾ ਤਹਿ ਦਿਲੋਂ ਧੰਨਵਾਦ। ਜਿੰਨੇ ਵੀ ਪੰਜਾਬ ਦੇ ਵਿੱਚ, ਦੇਸ਼ਾਂ ਵਿਦੇਸ਼ਾਂ ਦੀ ਧਰਤੀ ਦੇ ਵਿੱਚ ਸਰੋਤੇ ਇਸ ਚੈਨਲ ਨੂੰ ਦੇਖ ਰਹੇ ਨੇ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਹਰਭਜਨ ਮਾਨ ਨੂੰ ਆਪਣਾ ਆਈਡਲ ਮੰਨਦੇ ਹੋ, ਉਦਾਂ ਹੀ ਮੈਂ ਤੁਹਾਡੇ ਗਾਣੇ ਸੁਣਿਆ, ਆਵਾਜ਼ ਦਾ ਰੰਗ ਅੰਦਾਜ਼ ਉਹੀ ਹੈ ਸਾਰਾ ਕੁਝ।
ਹਾਂਜੀ ਸਾਹਿਬ। ਹਾਂਜੀ ਹਾਂਜੀ
ਕਦੋਂ ਕੁ ਤੋਂ ਇਸ ਲਾਈਨ ਦੇ ਵਿੱਚ ਆਏ? ਹੁਣ ਮੈਂ ਦੱਸਿਆ ਵੀ ਅੱਜ ਤਾਂ ਬੜਾ ਈਜ਼ੀ ਹੋ ਗਿਆ ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਸੋਸ਼ਲ ਮੀਡੀਆ ਦੇ ਜ਼ਰੀਏ ਟੈਲੈਂਟ ਹੈ ਜਿਹੜਾ ਆਪਾਂ ਲੋਕਾਂ ਸਾਹਮਣੇ ਰੱਖ ਸਕਦੇ ਹਾਂ।
ਹਾਂਜੀ। ਜਿਹੜਾ ਮੇਰਾ ਜੀ ਕਲਾਕਾਰੀ ਦਾ ਸਫ਼ਰ, ਉਹ ਤਾਂ ਮੇਰਾ ਜਦੋਂ ਮੇਰੀ 3 ਸਾਲ ਦੀ ਉਮਰ ਹੁੰਦੀ ਸੀ, ਜਿਵੇਂ ਆਪਣੇ ਘਰਾਂ ਦੇ ਕੋਲ ਆਪਣੇ ਆਂਗਣਵਾੜੀ ਸਕੂਲ ਹੁੰਦੇ ਨੇ, ਉੱਥੇ ਮਦਰ ਮੈਨੂੰ ਛੱਡ ਆਉਂਦੇ ਸੀਗੇ, ਉੱਥੇ ਫਿਰ ਮੈਂ ਗਾਉਂਦਾ ਹੁੰਦਾ ਸੀਗਾ।
ਹੂੰ ਹੂੰ ਹੂੰ
ਸਾਡੇ ਜਿਹੜੇ ਮੈਡਮ ਸੀਗੇ, ਉਹਨਾਂ ਨੇ ਇੱਕ ਵਾਰੀ ਮੇਰਾ ਮਾਤਾ ਕੌਸ਼ੱਲਿਆ ਹੋਸਪਿਟਲ ਦੇ ਵਿੱਚ ਕੋਈ ਫੰਕਸ਼ਨ ਸੀ, ਉੱਥੇ ਉਹ ਮੈਨੂੰ ਨਾਲ ਲੈ ਕੇ ਗਏ ਮੈਡਮ ਸਾਈਕਲ 'ਤੇ ਬਿਠਾ ਕੇ।
ਓਕੇ। ਹਾਂ
ਉੱਥੇ ਫਿਰ ਉਹਨਾਂ ਨੇ ਮੇਰਾ ਉੱਥੇ ਗਾਣਾ ਗਵਾਇਆ ਸੀਗਾ। ਸਾਰੇ ਤਕਰੀਬਨ ਪਟਿਆਲੇ ਡਾਕਟਰ ਜਿੰਨੇ ਵੀ ਸੀਗੇ, ਰਜਿੰਦਰਾ ਦੇ, ਮਾਤਾ ਕੌਸ਼ੱਲਿਆ TB hospital ਦੇ ਡਾਕਟਰ ਸਾਰੇ ਆਏ ਹੋਏ ਸੀ।
ਹੂੰ
ਔਰ ਮੇਰੀ 3 ਕੁ ਸਾਲ ਦੀ ਉਮਰ ਸੀ, ਉੱਥੇ ਮੈਂ ਗਾਣਾ ਗਾਇਆ ਸੀਗਾ ਜੀ, ਲੱਡੂ ਖਾ ਲਾ ਬਾਣੀਆਂ ਦੇ, ਗੰਨੇ ਚੂਪ ਲਾ ਜੱਟਾਂ ਦੇ ਪੋਲੇ।
ਹਾਂ ਅੱਛਾ।
ਉੱਥੇ ਫਿਰ ਮੈਨੂੰ ਲੰਚ ਬਾਕਸ ਇਨਾਮ ਵੀ ਮਿਲਿਆ ਇੱਕ।
ਹਾਂ
ਬਸ ਉਸ ਤੋਂ ਬਾਅਦ ਜੀ ਫਿਰ ਮੈਂ ਸਕੂਲ ਦੇ ਵਿੱਚ ਬਾਲ ਸਭਾ ਜਿਹੜੀਆਂ ਹੁੰਦੀਆਂ ਨੇ ਉਹਦੇ ਉੱਥੇ ਗਾਉਂਦਾ ਰਿਹਾ।
ਹੂੰ
ਫਿਰ +2 ਤੋਂ ਕਰਨ ਤੋਂ ਬਾਅਦ ਫਿਰ ਮੈਂ ਕਾਲਜ ਯੂਨੀਵਰਸਿਟੀ ਦੇ ਵਿੱਚ ਪਾਰਟੀਸਪੇਟ ਕੀਤਾ।
ਹੂੰ
ਜਸਦੇਵ ਸੰਧੂ ਕਾਲਜ ਤੋਂ ਮੈਂ BEd ਕੀਤੀ ਜੀ। ਉਦੋਂ ਵੀ ਫਿਰ ਮੈਂ ਕਾਫੀ ਗਾਇਕੀ ਦੇ ਵਿੱਚ ਆਪਣਾ ਜਿੰਨਾ ਕੁ ਹੋਇਆ ਆਪਣਾ ਨਾਮ ਬਣਾਇਆ ਜੀ।
ਜੀ।
ਹਾਂਜੀ ਸਰ।
ਹਰਭਜਨ ਮਾਨ ਦੇ ਕਦੋਂ ਲੱਗਿਆ ਵੀ ਮਾਨ ਸਾਹਿਬ ਵਾਂਗ ਮੈਨੂੰ ਗਾਉਣਾ ਚਾਹੀਦਾ?
ਮਾਨ ਸਾਹਿਬ ਦੀ ਜਿਹੜੀ ਗਾਇਕੀ ਤੋਂ ਜੀ ਮੈਂ ਜਦੋਂ ਪੰਜਵੀਂ ਛੇਵੀਂ ਦੇ ਵਿੱਚ ਪੜ੍ਹਦਾ ਸੀਗਾ, ਉਦੋਂ ਤੋਂ ਹੀ ਮੈਂ ਉਹਨਾਂ ਦੀ ਗਾਇਕੀ ਤੋਂ ਪ੍ਰਭਾਵਿਤ ਹੋ ਗਿਆ ਸੀ।
ਹੂੰ ਹੂੰ
ਆਪਣੇ ਪਟਿਆਲੇ ਤੋਂ ਹੀ ਮਾਨ ਸਾਹਿਬ ਇੱਥੇ ਜਦੋਂ ਉਹਨਾਂ ਦਾ ਵੀ ਸਟਰਗਲ ਦਾ ਟਾਈਮ ਸੀ, ਸਾਡੇ ਕਬੀਰ ਪੰਪ ਆਪਣਾ ਗੀਤਾ ਪੈਟਰੋਲ ਪੰਪ ਦੇ ਸਾਹਮਣੇ ਮਾਨ ਸਾਹਿਬ ਨੇ ਕੋਠੀ ਲਈ ਹੋਈ ਸੀ, ਉੱਥੇ ਹੀ ਮੇਰੇ ਮਾਮਾ ਜੀ ਦੇ ਬੇਟੇ ਨੇ ਬੱਲੀ ਸੁੱਖੀ ਪ੍ਰੋਡਕਸ਼ਨ, ਉਹਨਾਂ ਦੇ ਨਾਲ ਕਈ ਵਾਰ ਉਹਨਾਂ ਨੂੰ ਮਿਲਣ ਦਾ ਮੌਕਾ ਵੀ ਮਿਲਿਆ ਮਾਨ ਸਾਹਿਬ ਨੂੰ।
ਹੂੰ ਹੂੰ ਓਕੇ।
ਬਸ ਉਹਨਾਂ ਤੋਂ ਮੈਂ ਸਿੱਖ ਤਾਂ ਨਹੀਂ ਸਕਿਆ ਕਿਉਂਕਿ ਉਹਨਾਂ ਕੋਲ ਵੀ ਇੰਨਾ ਟਾਈਮ ਹੁੰਦਾ, ਪਰ ਮੈਂ ਉਹਨਾਂ ਨੂੰ ਮਨ ਤੋਂ ਗੁਰੂ ਧਾਰਨ ਕਰਕੇ ਉਹਨਾਂ ਤੋਂ ਆਸ਼ੀਰਵਾਦ ਜ਼ਰੂਰ ਲਿਆ ਜੀ। ਉਹਨਾਂ ਦੀ ਜਿਹੜੀ ਮੇਰੀ ਕਲਾਕਾਰੀ 'ਚ ਜਿਹੜੀ ਤੁਹਾਨੂੰ ਝਲਕ ਮਿਲੂਗੀ, ਮਾਨ ਸਾਹਿਬ ਦੀ ਮਿਲੂਗੀ ਜੀ।
ਬਿਲਕੁਲ। ਇੱਕ ਹੋ ਜੇ ਆਪਣੇ ਦਰਸ਼ਕਾਂ ਨੂੰ ਮਾੜਾ ਜਿਹਾ ਦਿਖਾਈਏ ਆਪਾਂ ਆਵਾਜ਼ ਦਾ ਅੰਦਾਜ਼ ਵੀ।
ਗਾਣਾ ਮਾਨ ਸਾਹਿਬ ਦਾ ਹੀ ਸੁਣਾਦਾ ਜਾਂ ਆਪਣਾ ਸੁਣਾਦਾ ਜੀ?
ਦੇਖੋ, ਤੁਹਾਡਾ ਮੈਂ ਸੁਣਿਆ ਜਿਹੜਾ ਉਹ ਵੀ ਅੰਦਾਜ਼ ਤਾਂ ਤੁਹਾਡਾ ਉਦਾਂ ਦਾ ਹੀ ਹੈ, ਜੇ ਮਾਨ ਸਾਹਿਬ ਦਾ ਸੁਣਾਉਣਾ ਪਹਿਲਾਂ ਉਹ ਸੁਣਾ ਦਿਓ।
ਮਾਨ ਸਾਹਿਬ ਦਾ ਹੀ ਸੁਣਾ ਦਿੰਦੇ ਜੀ, ਮੇਰੇ ਗੁਰੂ ਜੀ ਨੇ ਪਹਿਲਾਂ ਹੀ ਕਹਿੰਦੇ ਗੁਰੂ ਬਿਨਾਂ ਗਤ ਨਹੀਂ, ਸ਼ਾਹ ਬਿਨਾਂ ਪੱਤ ਨਹੀਂ। ਪਹਿਲਾਂ ਆਪਾਂ ਉਹਨਾਂ ਨੂੰ ਤੁਹਾਡੇ ਇਸ ਚੈਨਲ ਦੇ ਥਰੂ ਮੈਂ ਧਿਆ ਲੈਣਾ, ਫਿਰ ਜਿੱਦਾਂ ਤੁਹਾਡਾ ਹੁਕਮ ਹੋ ਗਿਆ ਉਦਾਂ ਹੀ। ਨੀ ਮੈਨੂੰ ਬੜਾ ਪਿਆਰਾ ਲੱਗਦਾ ਏ ਨੀ ਤੇਰੇ ਵਾਲਾਂ ਵਿਚਲਾ ਚੀਰ ਕੁੜੇ, ਨੀ ਮੈਨੂੰ ਬੜਾ ਪਿਆਰਾ ਲੱਗਦਾ ਏ ਨੀ ਤੇਰੇ ਵਾਲਾਂ ਵਿਚਲਾ ਚੀਰ ਕੁੜੇ। ਕਿਉਂ ਅੱਖ ਛੁਪਾਉਣੀ ਫਿਰਦੀ ਏ, ਅੱਖ ਛੁਪਾਉਣੀ ਫਿਰਦੀ ਏ, ਆ ਬਣ ਮੇਰੀ ਤਕਦੀਰ ਕੁੜੇ। ਨੀ ਮੈਨੂੰ ਬੜਾ ਪਿਆਰਾ, ਨੀ ਮੈਨੂੰ ਬੜਾ ਪਿਆਰਾ ਲੱਗਦਾ ਏ ਨੀ ਤੇਰੇ ਵਾਲਾਂ ਵਿਚਲਾ ਚੀਰ ਕੁੜੇ, ਨੀ ਮੈਨੂੰ ਬੜਾ ਪਿਆਰਾ। ਨੀ ਇਹਨਾਂ ਪੰਡਤਾਂ ਤੈਨੂੰ ਕੀ ਦੱਸਣਾ, ਨੀ ਤੈਨੂੰ ਮੈਂ ਦੱਸਦਾ ਕੀ ਹੋਣਾ ਏ। ਮੈਨੂੰ ਤੂੰ ਗਲ ਦੀ ਗਾਨੀ ਵਿੱਚ ਸੁੱਚੇ ਮੋਤੀ ਵਾਂਗ ਪਰੋਣਾ ਏ, ਮੋਤੀ ਵਾਂਗ ਪਰੋਣਾ ਏ। ਨੀ ਮੈਂ ਰਾਂਝਣ ਤੇਰਾ, ਨੀ ਮੈਂ ਰਾਂਝਣ ਤੇਰਾ ਬਣ ਜਾਵਾਂ, ਬਣ ਜਾਵਾਂ ਜੇ ਤੂੰ ਬਣ ਜੇ ਹਾਏ ਮੇਰੀ ਹੀਰ ਕੁੜੇ। ਨੀ ਮੈਨੂੰ ਬੜਾ ਪਿਆਰਾ ਲੱਗਦਾ ਏ ਨੀ ਤੇਰੇ ਵਾਲਾਂ ਵਿਚਲਾ ਚੀਰ ਕੁੜੇ, ਨੀ ਮੈਨੂੰ ਬੜਾ ਪਿਆਰਾ। ਨੀ ਰੱਬ ਇੰਨਾ ਮੈਂ ਵੀ ਦੇਖਿਆ ਨੀ, ਨੀ ਦੱਸ ਤੈਨੂੰ ਕਿੰਜ ਸਮਝਾਵਾਂ ਮੈਂ। ਉਹ ਮੇਰੇ ਦਿਲ ਵਿੱਚ ਵਸਦਾ ਏ ਨੀ ਆ ਤੈਨੂੰ ਰੱਬ ਦਿਖਾਵਾਂ ਮੈਂ। ਨੀ ਸਨੀ ਇਸ ਦੁਨੀਆ ਨੂੰ ਹੈ, ਸਨੀ ਇਸ ਦੁਨੀਆ ਨੂੰ ਸਾਰ ਨਹੀਂ, ਨੀ ਆਪਾਂ ਇੱਕ ਰੂਹ ਦੋ ਸਰੀਰ ਕੁੜੇ। ਨੀ ਮੈਨੂੰ ਬੜਾ ਪਿਆਰਾ ਲੱਗਦਾ ਏ ਨੀ ਤੇਰੇ ਵਾਲਾਂ ਵਿਚਲਾ ਚੀਰ ਕੁੜੇ, ਨੀ ਮੈਨੂੰ ਬੜਾ ਪਿਆਰਾ।
ਵਾਹ, ਬਹੁਤ ਬਿਲਕੁਲ, ਬਹੁਤ ਮਾਨ ਸਾਹਿਬ ਦੀ ਝਲਕ ਹੈਗੀ ਹੈ, ਕਿਉਂਕਿ ਉਹਨਾਂ ਨੇ ਹਮੇਸ਼ਾ ਬਹੁਤ ਹੀ ਸਾਫ਼ ਸੁਥਰੀ ਗਾਇਕੀ ਦੇ ਪ੍ਰਤੀਕ ਨੇ, ਬਹੁਤ ਅੱਛਾ ਗਾਇਆ।
ਤੇ ਫਿਰ ਮੈਂ ਪੜ੍ਹਾਈ ਕਿੱਥੇ ਤੱਕ ਕੀਤੀ ਹੈ? ਪਹਿਲਾਂ ਆਪਣੀ ਗੱਲਬਾਤ ਅਧੂਰੀ, ਮੈਂ ਗੱਲ ਕਰਨ ਹੀ ਲੱਗਿਆ ਸੀ, ਤੁਸੀਂ ਦੱਸਣ ਲੱਗੇ ਸੀ, ਕਿੱਥੇ ਤੱਕ ਪੜ੍ਹੇ ਹੋ ਤੁਸੀਂ?
ਮੇਰੀ BA BEd ਕੀਤੀ ਹੈ ਜੀ, ਜਸਦੇਵ ਸੰਧੂ ਕਾਲਜ ਤੋਂ ਮੈਂ BEd ਕਰੀ ਹੈ ਜੀ ਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਮੈਂ BA ਕੀਤੀ ਜੀ।
ਜੀ, ਮਿਊਜ਼ਿਕ ਸਿੱਖਣ ਦਾ ਕਿਤੇ ਨਹੀਂ ਬਣਾਇਆ ਪ੍ਰੋਗਰਾਮ ਵੀ ਮੈਂ ਮਿਊਜ਼ਿਕ ਦੇ ਵਿੱਚ ਹੀ ਐਡਮਿਸ਼ਨ ਲੈ ਲਵਾਂ, ਨਾਲੇ ਮਿਊਜ਼ਿਕ ਦੀ BA ਹੋ ਜੂ, MA ਹੋ ਜੂ, ਜੋ ਵੀ ਇਦਾਂ ਦਾ?
ਕਿਉਂਕਿ ਜਿਹੜੇ ਮੈਂ ਸਕੂਲ ਦੇ ਵਿੱਚ ਪੜ੍ਹਿਆ ਜੀ 10ਵੀਂ ਤੱਕ, ਹਿੰਦੂ ਪਬਲਿਕ ਹਾਈ ਸਕੂਲ, ਉੱਥੇ ਸੰਗੀਤ ਹੈ ਨਹੀਂ ਸੀਗਾ ਜੀ, ਨਾ ਕੋਈ ਟੀਚਰ ਸੀ ਤੇ ਨਾ ਹੀ ਕੋਈ ਸੰਗੀਤ ਦਾ ਉੱਥੇ ਸਬਜੈਕਟ ਸੀਗਾ। ਉਸ ਤੋਂ ਬਾਅਦ ਮੈਂ +1 +2 ਦੇ ਵਿੱਚ ਸੀਨੀਅਰ ਸੈਕੰਡਰੀ ਸਕੂਲ ਸਾਂਝਾ ਤ੍ਰਿਪੜੀ, ਉੱਥੋਂ ਮੈਂ ਮਕੈਨੀਕਲ +1 +2 ਮਕੈਨੀਕਲ ਦੇ ਨਾਲ ਕੀਤੀ ਹੈ ਜੀ। ਉਹਦੇ ਵਿੱਚ ਮਿਊਜ਼ਿਕ ਦਾ ਸਬਜੈਕਟ ਮਿਲਦਾ ਨਹੀਂ ਮਕੈਨੀਕਲ ਦੇ। ਫਿਰ ਜਦੋਂ ਮੈਂ BA ਦੇ ਵਿੱਚ ਗਿਆ, ਫਿਰ ਮਹਿੰਦਰਾ ਕਾਲਜ ਦੇ ਵਿੱਚ ਉਹਨਾਂ ਨੇ ਮੈਨੂੰ ਸੰਗੀਤ ਦੀ ਸਿੱਖਿਆ ਦਿੱਤੀ ਨਹੀਂ, ਪ੍ਰੋਫੈਸਰ ਨਿਰਮਲ ਨੀਰ ਜੀ ਸੀਗੇ।
ਪ੍ਰੋਫੈਸਰ ਨਿਰਮਲ ਨੀਰ ਉੱਥੇ ਮਿਊਜ਼ਿਕ ਦੇ ਟੀਚਰ ਸੀ, ਉਹਨਾਂ ਨਾਲ ਤੇਰਾ ਸੰਪਰਕ ਹੋਇਆ ਨਹੀਂ?
ਹਾਂਜੀ ਸਰ, ਮੈਂ ਐਡਮਿਸ਼ਨ ਲਈ ਉੱਥੇ ਜਾ ਕੇ ਗੱਲਬਾਤ ਕਰੀ, ਪਰ ਉਹਨਾਂ ਨੇ ਕਹਿੰਦੇ ਵੀ ਆਪਣੇ ਕੋਲ ਹੈ ਨਹੀਂ ਰਿਕੁਆਇਰਮੈਂਟ, ਵੀ ਤੇਰੇ ਵਰਗੇ 36 ਆਉਂਦੇ ਆ, 36 ਜਾਂਦੇ ਨੇ। ਮੈਂ ਆਪਣੇ ਮਦਰ ਨਾਲ ਘਰ ਜਾ ਕੇ ਗੱਲ ਕਰੀ। ਫਿਰ ਮੇਰੀ ਮਦਰ ਦਾ ਉਦੋਂ ਅਪੈਂਡਿਕਸ ਦਾ ਆਪਰੇਸ਼ਨ ਹੋਇਆ ਸੀ, 5 ਦਿਨ ਹੋਏ ਸੀ ਆਪਰੇਸ਼ਨ ਹੋਏ ਨੇ। ਤੇ ਫਿਰ ਮੈਂ ਮਦਰ ਨੂੰ ਆਪਣੇ ਨੂੰ ਰਿਕਸ਼ਾ ਕਰਾਇਆ, ਮੈਂ ਆਪ ਸਾਈਕਲ ਤੇ ਅੱਗੇ ਅੱਗੇ, ਮਾਤਾ ਮੇਰੀ ਪਿੱਛੇ ਰਿਕਸ਼ੇ ਦੇ ਉੱਤੇ, ਹੌਲੀ ਹੌਲੀ ਅਸੀਂ ਮਹਿੰਦਰਾ ਕਾਲਜ ਪਹੁੰਚੇ ਜੀ। ਤਕਰੀਬਨ ਮੇਰੇ ਘਰ ਤੋਂ 5-7 ਕਿਲੋਮੀਟਰ ਪੈ ਜਾਂਦਾ ਜੀ, ਆਨੰਦ ਨਗਰ ਮੈਂ ਉਦੋਂ ਰਹਿੰਦਾ ਹੁੰਦਾ ਸੀ। ਉੱਥੇ ਜਾ ਕੇ ਫਿਰ ਪ੍ਰੋਫੈਸਰ ਜਿਹੜੇ ਪ੍ਰਿੰਸੀਪਲ ਸੀਗੇ ਬਦਵਾਨ ਸਿੰਘ ਸੋਨੀ, ਉਹਨਾਂ ਨੂੰ ਮਿਲੇ ਜਾ ਕੇ ਮੇਰੇ ਮਦਰ, ਉਹਨਾਂ ਨੇ ਕਿਹਾ ਵੀ ਬੱਚੇ ਦਾ ਸ਼ੌਂਕ ਆ, ਬੱਚਾ ਸਿੱਖਣਾ ਚਾਹੁੰਦਾ, ਤੇ ਨਿਰਮਲ ਨੀਰ ਸਰ ਸਾਡੇ ਗੁਆਂਢ 'ਚ ਰਹਿੰਦੇ ਆ, ਵੀ ਅਸੀਂ ਗੱਲ ਕਰ ਲੈਂਦੇ ਉਹਨਾਂ ਨਾਲ। ਕਹਿੰਦੇ ਕੋਈ ਗੱਲ ਨਹੀਂ। ਉਹਨਾਂ ਨੇ ਚਪੜਾਸੀ ਨੂੰ ਐਪਲੀਕੇਸ਼ਨ ਲਿਖ ਕੇ ਦਿੱਤੀ, ਚਪੜਾਸੀ ਸਾਨੂੰ ਉੱਪਰ ਲੈ ਕੇ ਗਿਆ ਜਿੱਥੇ ਮਿਊਜ਼ਿਕ ਦਾ ਰੂਮ ਬਣਿਆ ਹੋਇਆ ਸੀਗਾ। ਉੱਥੇ ਜਾ ਕੇ ਗੱਲਬਾਤ ਵੀ ਕਰਿਓ ਉਹਨਾਂ ਨਾਲ ਵੀ ਤੁਹਾਡੇ ਗੁਆਂਢ 'ਚ ਰਹਿੰਦੇ ਬੱਚੇ ਨੂੰ ਸ਼ੌਂਕ ਆ, ਵੀ ਚਲੋ ਇਹਨਾਂ ਨੂੰ ਤੁਸੀਂ ਗਾਈਡ ਕਰੋ, ਅਸੀਂ ਤੁਹਾਡੇ ਕੋਲ ਵੀ ਸਿੱਖਣ ਲਾ ਦਾਂਗੇ ਜਾਂ ਹੋਰ ਗਾਈਡੈਂਸ ਬੱਚੇ ਨੂੰ ਜਿੰਨਾ ਕੁ ਹੋਇਆ ਅਸੀਂ ਫੀਸ ਦੇ ਕੇ ਸਿਖਾਵਾਂਗੇ ਬੱਚੇ ਨੂੰ, ਵੀ ਦਿਲ ਨਾ ਤੋੜੋ ਤੁਸੀਂ। ਫਿਰ ਉਹ ਕਹਿੰਦਾ ਜੀ ਤੁਹਾਡੇ ਕੋਲ ਹਜੇ ਹੈ ਨਹੀਂ, ਟਾਈਮ ਨਹੀਂ ਹੈਗਾ, ਸੀਟਾਂ ਨਹੀਂ ਹੈਗੀਆਂ। ਫਿਰ ਚਲੋ ਮਦਰ ਦੇ ਕਹੇ ਤੇ ਕੁਛ ਪ੍ਰਿੰਸੀਪਲ ਸਾਹਿਬ ਦੇ ਦਬਾਅ ਕਰਕੇ ਲਾ ਲਓ, ਮੈਨੂੰ ਉਹਨਾਂ ਨੇ ਕਿਹਾ ਵੀ ਚਲੋ ਕੋਈ ਨਾ, ਮੈਂ ਇੱਕ ਸਰਗਮ ਦਿੰਦਾ, ਰਾਗ ਦਿੰਦਾ, ਤੇ ਮੈਨੂੰ ਇਹ ਕਰਕੇ ਜੇ ਤੁਹਾਡਾ ਮੁੰਡਾ ਸੁਣਾ ਦੂਗਾ ਤਾਂ ਮੈਂ ਇਹਨੂੰ ਰੱਖੂੰਗਾ, ਨਹੀਂ ਤਾਂ ਵੀ ਆਪਣਾ ਸਬਜੈਕਟ ਚੇਂਜ ਕਰ ਲਏ। ਮਦਰ ਵੀ ਕਹਿੰਦੇ ਚਲੋ ਠੀਕ ਆ ਜੀ। ਹਫ਼ਤਾ ਫਿਰ ਮੈਂ ਜੀ ਬਾਹਰ ਸਿੱਖਦਾ ਰਿਹਾ, ਕਰਦਾ ਰਿਹਾ, ਕਿਉਂਕਿ ਸਿੱਖ ਤਾਂ ਮੈਂ ਪਹਿਲਾਂ ਵੀ ਰਿਹਾ ਸੰਗੀਤ। ਫਿਰ ਮੈਂ ਆਪਣੇ ਗੁਰੂ ਜੀ ਕੋਲ ਜਾਂਦਾ ਰਿਹਾ, ਉਹਨਾਂ ਨਾਲ ਉਹ ਕਰਕੇ ਮੈਂ ਇੱਕ ਹਫ਼ਤੇ ਬਾਅਦ ਮੈਂ ਪ੍ਰਿੰਸੀਪਲ ਸਾਹਿਬ ਕੋਲ ਗਿਆ, ਆਪਣਾ ਨਿਰਮਲ ਨੀਰ ਜੀ ਹਾਂਜੀ ਹਾਂਜੀ, ਉਹਨਾਂ ਨਾਲ ਮੈਂ ਗੱਲ ਕਰੀ, ਸਰ ਮੈਂ ਕਿਹਾ ਮੈਂ ਉਹ ਜਿਹੜੀ ਸਰਗਮ ਦਿੱਤੀ ਸੀ, ਤੁਸੀਂ ਮੈਨੂੰ ਰਾਗ ਦਿੱਤਾ ਸੀ, ਮੈਂ ਤਿਆਰ ਕਰ ਲਿਆ, ਇੱਕ ਵਾਰੀ ਸੁਣ ਲਓ।
ਨਿਰਮਲ ਨੀਰ ਪ੍ਰੋਫੈਸਰ ਕੋਲ।
ਉਹਨਾਂ ਨੇ ਭਰੇ ਕਲਾਸ ਦੇ ਵਿੱਚ ਜੀ ਉੱਥੇ ਮੁੰਡੇ ਬੈਠੇ, ਕੁੜੀਆਂ, ਉਹ ਕਹਿੰਦੇ ਵੀ ਮੈਨੂੰ ਲੋੜ ਹੀ ਨਹੀਂ ਹੈਗੀ, ਮੈਂ ਤੈਨੂੰ ਰੱਖਣਾ ਨਹੀਂ ਹੈਗਾ, ਮੇਰੇ ਕੋਲ ਸੀਟਾਂ ਪੂਰੀਆਂ ਹੋ ਗਈਆਂ। ਉਸ ਗੱਲ ਦਾ ਜਿਹੜਾ ਮੇਰੇ ਮਨ ਤੇ ਬੜਾ ਪ੍ਰਭਾਵ ਪਿਆ, ਮੇਰੇ ਮਨ ਤੇ ਬੜਾ ਦੁੱਖ ਲੱਗਿਆ ਵੀ ਚਲੋ ਕਰਨ ਕਰਾਵਣ ਹਾਰ ਕਹਿੰਦੇ ਆਪੇ ਆਪ ਪਰਮਾਤਮਾ ਨੇ ਕਰਨਾ ਹੁੰਦਾ, ਉਹਦੇ ਰੰਗ ਨੇ, ਠੀਕ ਹੈ ਜੀ। ਬਈ ਚਲੋ ਮੇਰੇ ਪਿੱਛੇ ਉਦੋਂ ਬੈਗ ਨਹੀਂ ਸੀਗੀ, ਕੋਈ ਘਰਦਿਆਂ ਦੀ ਬੈਗ ਨਹੀਂ ਸੀ, ਕੋਈ ਇੰਨੀ ਪੈਸੇ ਦੀ ਬੈਗ ਨਹੀਂ। ਮੈਂ ਸਰ ਉੱਥੋਂ ਰੋਂਦਾ ਹੋਇਆ ਆਇਆ ਮਹਿੰਦਰਾ ਕਾਲਜ ਤੋਂ ਆਪਣੇ ਘਰ ਤੱਕ, 7 ਕਿਲੋਮੀਟਰ ਮੈਂ ਪੈਡਲ ਮਾਰੇ ਮੋਟਰਸਾਈਕਲ ਸਾਈਕਲ ਦੇ, ਮੈਂ ਘਰ ਤੱਕ ਆਇਆ ਰੋਂਦਾ। ਉਸ ਦਿਨ ਤੋਂ ਮੇਰੇ ਮਨ ਦੇ ਵਿੱਚ ਕੋਈ ਜਨੂੰਨ ਸੀ ਵੀ ਮੈਂ ਕੁਛ ਬਣਨਾ, ਕੁਛ ਕਰਕੇ ਦਿਖਾਉਣਾ, ਵੀ ਪਾਵਰ ਦੇ ਵਿੱਚ ਆਉਣਾ, ਆਪਾਂ ਨੇ ਆਪਣਾ ਨਾਂ ਬਣਾਉਣਾ ਹੈ। ਕੱਲ੍ਹ ਨੂੰ ਜੇ ਮੇਰੇ ਬੱਚਿਆਂ ਨੂੰ ਕਿਤੇ ਕੋਈ ਲੋੜ ਪੈਂਦੀ ਆ, ਯੂਨੀਵਰਸਿਟੀ 'ਚ, ਕਾਲਜ 'ਚ, ਕਿਤੇ ਥਾਣੇ 'ਚ, ਕਿਤੇ ਕਚਹਿਰੀ 'ਚ, ਕੋਈ ਕਾਰਪੋਰੇਸ਼ਨ 'ਚ, ਕੰਮ ਬੈਠੇ ਬਿਠਾਏ ਆਪਾਂ ਕਰਾਉਣੇ ਆ।
ਐਵੇਂ ਕਹਿੰਦੇ ਮਿੰਨਤਾਂ ਤਰਲੇ ਨਹੀਂ ਕਰਨੇ। ਮੇਰੀ ਕਮਿਊਨਿਟੀ ਦੇ ਲੋਕ ਨੇ ਜਿਹੜੇ SC BC category ਲੋਕ ਨੇ, ਵੀ ਐਡਾ ਕਿ ਮੈਂ ਆਪਣਾ ਨਾਮ ਬਣਾ ਦੇਣਾ ਪਟਿਆਲੇ ਦੇ ਵਿੱਚ, ਵੀ ਮੈਨੂੰ ਲੋਕ ਫੋਨ ਕਰਕੇ ਕਹਿਣ ਵੀ ਬਾਈ ਆਹ ਇੱਥੇ ਕੰਮ ਪੈ ਗਿਆ।
ਹੂੰ ਫਿਰ ਹੁਣ ਉਦਾਂ ਦਾ ਰਸਤਾ ਬਣਿਆ।
ਬਣਿਆ ਵਾ ਜੀ ਆਪਣਾ ਸਾਰਾ ਨਾਮ ਵਧੀਆ, ਆਪਣਾ ਪੋਲੀਟੀਕਲ ਪਾਰਟੀ ਨਾਲ ਵਧੀਆ ਪਰਮਾਤਮਾ ਨਾਲ ਲਿੰਕ ਹੈਗੇ ਨੇ।
ਹੂੰ ਹੂੰ
ਆਪਣੀ ਮਿਹਨਤ ਕਰ ਰਹੇ ਆ, ਕੋਈ ਚੋਰੀ ਠੱਗੀ ਨਹੀਂ, ਬੇਈਮਾਨੀ ਕਰ ਰਿਹਾ, ਸੰਘਰਸ਼ ਕਰ ਰਿਹਾ ਜੀ ਮੈਂ।
ਹਾਂ ਹੂੰ
ਕਾਲੀ ਮਾਤਾ ਮੰਦਿਰ ਸੰਗਠਨ ਨਾਲ ਵੀ ਮੈਂ ਜੁੜਿਆ ਹੋਇਆ, ਸਾਰੇ ਪਰਮਾਤਮਾ ਦੀ ਕਿਰਪਾ ਨਾਲ ਚਲੋ ਹੈ ਆਪਣੀ ਪਛਾਣ।
ਹੂੰ ਓਕੇ। ਅੱਛਾ ਗੁਰਪ੍ਰੀਤ, ਇਹ ਦੱਸੋ ਹੁਣ ਤੁਸੀਂ ਜਿਹੜਾ ਗਾਇਕੀ ਦਾ ਇਹਦੇ ਵਿੱਚ ਧਾਰਮਿਕ ਵੀ ਰੱਖਿਆ ਮੈਟਰ, ਜਿੱਦਾਂ ਤੁਸੀਂ ਮਾਤਾ ਦਾ ਜ਼ਿਕਰ ਕਰ ਰਹੇ ਹੋ ਵੀ ਧਾਰਮਿਕ ਕੋਈ ਜਾਗਰਣ ਕਰਦੇ ਹੋ ਜਾਂ ਕਿਸ ਤਰ੍ਹਾਂ ਰੱਖਿਆ?
ਹਾਂਜੀ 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 ਸਰ, ਧਾਰਮਿਕ ਆਪਣੇ ਕੀਰਤਨ, ਜਗਰਾਤੇ, ਚੌਂਕੀਆਂ ਚੱਲਦੇ ਰਹਿੰਦੇ ਨੇ।
ਹੂੰ
ਇਸ ਤੋਂ ਇਲਾਵਾ ਜਿਹੜੇ ਸ਼ਿਵ ਸੈਨਾ ਨੈਸ਼ਨਲ ਪ੍ਰੈਜ਼ੀਡੈਂਟ ਨੇ ਪਵਨ ਕੁਮਾਰ ਗੁਪਤਾ ਜੀ, ਉਹਨਾਂ ਦਾ ਹਰ ਮੰਗਲਵਾਰ ਪ੍ਰੋਗਰਾਮ ਹੁੰਦਾ ਜੀ ਕਾਲੀ ਮਾਤਾ ਮੰਦਿਰ 'ਚ, ਰਾਮ ਹਨੂਮਾਨ ਸੇਵਾ ਦਲ ਉਹਨਾਂ ਦੇ ਸੰਗਠਨ ਦਾ ਨਾਮ ਆ।
ਹੂੰ ਹੂੰ
ਉਹਦੇ ਵਿੱਚ ਮੈਂ ਜਾ ਕੇ ਕਈ ਸਾਲ ਤੋਂ ਮੈਂ ਉੱਥੇ ਗਾਉਂਦਾ ਆ ਰਿਹਾ, ਹਰ ਮੰਗਲਵਾਰ ਹੁੰਦਾ ਜੀ।
ਹੂੰ ਹਾਜ਼ਰੀ ਲਵਾਉਣਾ।
ਸਾਲ ਬਾਅਦ ਉਹ ਫਿਰ ਐਨੂਅਲ ਫੰਕਸ਼ਨ ਕਰਾਉਂਦੇ ਜੀ, ਵਾਰਸ਼ਿਕ ਸਮਾਂ, ਉਹਦੇ ਵਿੱਚ ਮੈਂ ਗਾਉਂਦਾ।
ਹੂੰ ਹੂੰ
ਅਤੇ ਫਿਰ ਜਿਹੜਾ ਕਾਲੀ ਮਾਤਾ ਮੰਦਿਰ ਦੀ ਲੰਗਰ ਕਮੇਟੀ ਆ, ਉਹਨਾਂ ਵੱਲੋਂ ਸ਼ਨੀਵਾਰ ਨੂੰ ਪ੍ਰੋਗਰਾਮ ਚੱਲਦਾ ਜੀ, ਜਿਹੜੇ ਬਾਹਰ ਸਰੋਵਰ ਵਾਲੇ ਪਾਸੇ, ਉੱਥੇ ਮੈਂ ਗਾਉਣਾ।
ਹੂੰ
ਫਿਰ ਉਸ ਤੋਂ ਬਾਅਦ ਅੰਦਰਲੇ ਪਾਸੇ ਪ੍ਰੋਗਰਾਮ ਹੁੰਦਾ ਸ਼ਨੀਵਾਰ ਨੂੰ ਸ਼ਾਮ ਨੂੰ, ਉਹਦੇ ਵਿੱਚ ਵੀ ਆਪਣੀ ਹਾਜ਼ਰੀ ਲਾਈ ਆ।
ਹੂੰ
ਬਾਕੀ ਮਹਾਂਮਾਈ ਦੀ ਕਿਰਪਾ ਦੇ ਨਾਲ ਮੇਰਾ ਜਿੰਨਾ ਕੁ ਨਾਮ ਹੈਗਾ, ਮੈਨੂੰ ਮਾੜੇ ਮੋਟੇ ਕੀਰਤਨ, ਜਗਰਾਤੇ, ਚੌਂਕੀਆਂ ਦੇ ਵਿੱਚ ਲੋਕ ਮੈਨੂੰ ਬੁਲਾਉਣ ਲੱਗ, ਮੌਕਾ ਮਿਲਦਾ ਜੀ, ਬੁਲਾਉਂਦੇ ਨੇ।
ਮੌਕਾ ਮਿਲਦਾ ਰਹਿੰਦਾ। ਓਕੇ। ਅੱਛਾ, ਜਿਹੜੇ ਹੁਣ ਅੱਜ ਕੱਲ੍ਹ ਦਾ ਤੁਸੀਂ ਦੇਖਿਆ ਨੀ ਵੀ ਟ੍ਰੈਂਡ ਕਿੱਦਾਂ ਦਾ ਹੋ ਗਿਆ ਅੱਜ ਕੱਲ੍ਹ, ਜੋ ਗਾਇਕੀ ਹੈ ਕਿਸ ਤਰ੍ਹਾਂ ਦੀ ਹੋ ਗਈ, ਵੈਸਟਰਨ ਜ਼ਿਆਦਾ ਹੋ ਗਿਆ, ਵੀਡੀਓ ਦਾ ਕਲਚਰ ਹੋ ਗਿਆ, ਮਤਲਬ ਕਿਵੇਂ ਮੈਚ ਕਿਵੇਂ ਕਰਦੇ ਹੋ?
ਮੈਂ ਚ ਸਰ ਆਪਣੀ ਤਾਂ ਜਿਹੜੀ ਸਾਡੀ ਦੋਵੇਂ ਭਰਾਵਾਂ ਦੀ ਜਿਹੜੀ ਗਾਇਕੀ ਹੈ, ਸਾਡੀ ਤਾਂ ਕਲਚਰ ਸੱਭਿਆਚਾਰਕ ਗਾਇਕੀ ਹੈ ਜੀ, ਚਾਹੇ ਉਹ ਸੱਭਿਆਚਾਰਕ ਮੇਰਾ ਛੋਟਾ ਭਰਾ ਗਾਉਂਦਾ ਜੀ।
ਤੁਹਾਡਾ ਭਰਾ ਤੁਹਾਡੇ ਨਾਲ ਹੀ ਗਾਉਂਦੇ ਆ, ਜਿਵੇਂ ਹਰਭਜਨ ਮਾਨ ਤੇ ਗੁਰਸੇਵਕ ਮਾਨ ਗਾਉਂਦੇ ਸੀ।
ਹਾਂਜੀ ਹਾਂਜੀ, ਉਹ ਵੀ ਅਸੀਂ ਕਵੀਸ਼ਰੀ ਗਾਉਂਦੇ ਹਾਂ ਜੀ, ਉਹੀ ਲੋਕ ਰੰਗ ਗਾਉਂਦੇ ਹਾਂ, ਕਬੱਡੀ ਕੱਪ, ਕ੍ਰਿਕਟ ਟੂਰਨਾਮੈਂਟ, ਸੱਭਿਆਚਾਰਕ ਮੇਲੇ, ਕੁਸ਼ਤੀ ਦੰਗਲ, ਠੀਕ ਹੈ ਜੀ, ਐਜ਼ ਏ ਪੋਲੀਟੀਕਲ ਪਾਰਟੀਆਂ ਰੈਲੀਆਂ, ਸਾਰਿਆਂ ਦੇ ਵਿੱਚ ਅਸੀਂ ਉਹੀ ਚੀਜ਼ ਪੇਸ਼ ਕਰਦੇ ਹਾਂ ਜੀ।
ਹੂੰ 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 ਹੂੰ
ਬਾਕੀ ਜਿਹੜੀ ਹੈਗੀ ਹੈ, ਜਿਹੜੀ ਅੱਜ ਕੱਲ੍ਹ ਜਿਵੇਂ ਤੁਸੀਂ ਕਹਿੰਦੇ ਹੁਣ ਆਪਣਾ ਚੱਲ ਰਿਹਾ ਰੈਪ ਲਾ ਲਓ ਜਾਂ ਪੌਪ ਲਾ ਲਓ, ਹੈ ਨਾ, ਉਹ ਇੰਨੀ ਜਿਹੜੀ ਹਾਂ ਵੈਸਟਰਨ, ਉਹ ਇੰਨੀ ਕਾਮਯਾਬ ਗਾਇਕੀ ਨਹੀਂ ਹੈਗੀ ਜੀ।
ਹੂੰ ਵੈਸਟਰਨ ਸਾਰਾ। ਹੂੰ ਹੂੰ ਹੂੰ
ਅੱਜ ਵੀ ਹੁਣ ਦੇਖੋ ਗੁਰਦਾਸ ਮਾਨ ਸਾਹਿਬ ਦਾ, ਹਰਭਜਨ ਮਾਨ ਜੀ ਦਾ ਨਾਮ ਕਿਉਂ ਆ ਜੀ?
ਹੂੰ
ਕਿਉਂਕਿ ਉਹਨਾਂ ਨੇ ਮਿਹਨਤਾਂ ਕਰੀਆਂ, ਸੰਘਰਸ਼ ਕਰਿਆ, ਲੋਕਾਂ ਦੇ ਦਿਲਾਂ ਵਿੱਚ ਉਹਨਾਂ ਨੇ ਜਗ੍ਹਾ ਬਣਾਈ ਆ।
ਹੂੰ
ਇਸ ਟਾਈਮ ਵੀ ਹਰਭਜਨ ਮਾਨ ਜੀ ਜੋ ਗਾਣਾ ਕੱਢਦੇ ਨੇ ਜਾਂ ਗੁਰਦਾਸ ਮਾਨ ਜੀ ਚਲਾਉਂਦੇ ਨੇ, ਗਾਣਾ ਪੇਸ਼ ਕਰਦੇ ਨੇ, ਸਰੋਤੇ ਕਬੂਲ ਕਰਦੇ ਨੇ, ਉਹਨਾਂ ਨੇ ਦਿਲਾਂ ਵਿੱਚ ਜਗ੍ਹਾ ਬਣਾਈ ਵੀ ਆ ਜੀ।
ਹੂੰ ਹੂੰ ਤੇ ਆਪਣੇ ਤੁਸੀਂ ਰਿਕਾਰਡ ਵੀ ਕੀਤੇ ਆ, ਮਾਰਕੀਟ 'ਚ ਆਏ ਆ, ਉਹਦੇ ਵਿੱਚੋਂ ਕੋਈ ਦੋ ਲਾਈਨਾਂ ਸੁਣਾਓ ਸਤਾਈ ਅੰਤਰਾ ਸਾਨੂੰ, ਜਿਹੜਾ ਤੁਹਾਡਾ ਆਪਣਾ ਕੀਤਾ ਹੋਇਆ ਮਾਨ ਸਾਹਿਬ ਤੋਂ ਬਿਨਾਂ।
ਹਾਂਜੀ, ਆਪਣਾ ਇੱਕ ਗਾਣਾ ਤਾਂ ਪਰਦੇਸ ਦੇ ਉੱਤੇ ਆ ਚੁੱਕਿਆ ਜੀ।
ਹੂੰ
ਇੱਕ ਲੜਕੇ ਜਿਵੇਂ ਬਾਹਰ ਜਾਣਾ ਹੁੰਦਾ, ਟਰੈਵਲ ਏਜੰਟ ਉਹਦੇ ਨਾਲ ਧੋਖਾ ਕਰ ਲੈਂਦਾ, ਉਹਨੂੰ ਹੋਰ ਕੰਟਰੀ 'ਚ ਲਾ ਦਿੱਤਾ ਜਾਂਦਾ, ਉੱਥੇ ਦੀ police ਉਹਨੂੰ ਫੜ ਲੈਂਦੀ ਆ।
ਹੂੰ
ਉਹਨੂੰ ਆਪਣੀ ਮਾਂ ਯਾਦ ਆਉਂਦੀ, ਆਪਣਾ ਪਿੰਡ ਯਾਦ ਆਉਂਦਾ ਅਤੇ ਉਹ ਆਪਣੇ ਪੰਜਾਬ ਵਾਪਸ ਆਉਣ ਦੀ ਇੱਛਾ ਰੱਖਦਾ।
ਹਾਂ
ਉਸੇ ਉੱਤੇ ਆਪਣਾ ਗਾਣਾ ਪਰਦੇਸ ਆ ਚੁੱਕਿਆ ਜੀ, ਉਹ ਮੈਂ ਤੁਹਾਨੂੰ ਤੁਹਾਡੇ ਸਰੋਤਿਆਂ ਨੂੰ ਸੁਣਾ ਦਿੰਦਾ।
ਹੂੰ ਹੂੰ
ਨੀ ਮਾਏ ਜਿੱਤ ਕੇ ਬਾਜੀ ਹਾਰ ਗਏ, ਸਾਡੇ ਆਪਣੇ ਹੀ ਸਾਨੂੰ ਮਾਰ ਗਏ। ਜੰਗਲਾਂ ਦੇ ਵਿੱਚ ਕੱਟੀਆਂ ਰਾਤਾਂ, ਮਿਲਿਆ ਨਾ ਕੋਈ ਖੇਸ, ਮਾਂ ਮੈਨੂੰ ਚੰਗਾ ਨੀ ਲੱਗਦਾ।
ਹੂੰ
ਇਹ ਚੰਦਰਾ ਪਰਦੇਸ ਮਾਂ ਮੈਨੂੰ ਚੰਗਾ ਨਹੀਂ ਲੱਗਦਾ, ਹੁਣ ਚੰਦਰਾ ਪਰਦੇਸ ਮਾਂ ਮੈਨੂੰ ਚੰਗਾ ਨਹੀਂ ਲੱਗਦਾ।
ਹੂੰ
ਪਰਦੇਸਾਂ ਵਿੱਚ ਜਾ ਕੇ ਸੋਚਿਆ ਪੈਸੇ ਵੱਧ ਕਮਾਵਾਂਗੇ, ਪੈਸੇ ਵੱਧ ਕਮਾਵਾਂਗੇ। ਇਹ ਤਾਂ ਬਸ ਹੁਣ ਰੱਬ ਹੀ ਜਾਣਦਾ ਕਦੋਂ ਕਰਮਗੜ੍ਹ ਆਵਾਂਗੇ, ਕਦੋਂ ਕਰਮਗੜ੍ਹ ਆਵਾਂਗੇ। ਮਿਸਾਲ ਤੇਰੇ ਦੀ ਚੱਲਦੀ ਨਹੀਂ ਓ ਗੋਰਿਆਂ ਦੇ ਵਿੱਚ ਪੇਸ਼ ਮਾਂ ਮੈਨੂੰ ਚੰਗਾ ਨਹੀਂ ਲੱਗਦਾ। ਇਹ ਚੰਦਰਾ ਪਰਦੇਸ ਮਾਂ ਮੈਨੂੰ ਚੰਗਾ ਨਹੀਂ ਲੱਗਦਾ, ਹੁਣ ਚੰਦਰਾ ਪਰਦੇਸ ਮਾਂ ਮੈਨੂੰ ਚੰਗਾ ਨਹੀਂ ਲੱਗਦਾ।
ਵਾਹ, ਬਹੁਤ ਅੱਛਾ, ਬਹੁਤ ਵਧੀਆ। ਅੱਛਾ, ਤੁਸੀਂ ਆਪਾਂ ਗੱਲ ਕਰਦੇ ਸੀ ਜਦੋਂ ਮਿਲੇ ਆ NZCC ਦੀ, ਜਿਹਨੂੰ ਨਾਰਥ ਜ਼ੋਨ ਕਲਚਰ ਸੈਂਟਰ, ਇੱਥੇ ਵੀ ਕਲਾਕਾਰਾਂ ਨੂੰ ਮੌਕਾ ਦਿੱਤਾ ਜਾਂਦਾ ਹੈ।
ਹਾਂਜੀ
ਉੱਥੇ A grade, B grade, C grade ਦਾ ਕੈਟਾਗਰੀਆਂ ਕਹਿੰਦੇ ਬਣੀਆਂ ਹੋਈਆਂ ਨੇ, ਜਿਹਦੇ ਵਿੱਚ ਜਿਹੜਾ A grade ਚ ਆ ਉਹ ਜਦੋਂ ਕਿਤੇ ਫੰਕਸ਼ਨ ਕਰਨ ਜਾਂਦੇ ਨੂੰ 50,000 ਰੁਪਈਆ ਮਿਲਦਾ, ਕਿਸੇ ਨੂੰ 21, 31 ਇਦਾਂ।
ਹਾਂਜੀ
ਤੁਸੀਂ ਉੱਥੇ ਕੋਸ਼ਿਸ਼ ਕੀਤੀ ਤਾਂ ਕੀ ਗੱਲ ਉੱਥੋਂ ਅਪਰੂਵ ਨਹੀਂ ਹੋਏ?
ਸਰ, ਇਹ ਪੰਜਾਬ ਦਾ, ਪੂਰੇ ਪੰਜਾਬ ਦਾ ਇਹ ਬਹੁਤ ਵੱਡਾ ਅਦਾਰਾ ਹੈ NZCC, north zone culture centre, ਹੈ ਨਾ ਜੀ।
ਹੂੰ, north zone ਦਾ। ਹੂੰ ਹੂੰ
ਇਹਦੇ ਵਿੱਚ ਇਹ ਨਵੇਂ ਬੰਦੇ ਨੂੰ ਕਿਸੇ ਨੂੰ ਮੌਕਾ ਨਹੀਂ ਦਿੰਦੇ। ਮੈਂ ਬਹੁਤ ਵਾਰ ਜਾ ਆਇਆ, ਰਜੇਸ਼ ਬਾਸੀ ਜੀ ਨੂੰ ਉੱਥੇ ਹੈਗੇ ਨੇ, ਸ਼ਰਮਾ ਸਾਹਿਬ ਹੈਗੇ ਨੇ, ਪਰ ਮੇਰੀ ਉੱਥੇ ਸੁਣਵਾਈ ਨਹੀਂ ਹੋਈ।
ਹੂੰ ਹੂੰ ਹੂੰ
ਇੰਨੀਆਂ ਇੰਨੀਆਂ ਤਨਖਾਹਾਂ ਦੇਖੋ, ਪਰਮਾਤਮਾ ਇਹਨਾਂ ਨੇ, ਸਰਕਾਰ ਦੇ ਜਵਾਈ ਨੇ ਇਹਨਾਂ ਨੂੰ ਨੌਕਰੀਆਂ ਦਿੱਤੀਆਂ, ਐਡੀਆਂ ਪੋਸਟਾਂ ਦਿੱਤੀਆਂ ਹੋਈਆਂ ਨੇ, ਵੀ ਤੁਹਾਡੇ ਕੋਲ ਕੋਈ ਬੰਦਾ ਆਇਆ ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ, ਤੁਸੀਂ ਬੰਦੇ ਦੀ ਗੱਲ ਤਾਂ ਸੁਣੋ।
ਹੂੰ ਹੂੰ ਹੂੰ
ਬੰਦਾ ਤੁਹਾਡੇ ਕੋਲ ਆਇਆ, ਉਹਦੀ ਸੁਣੋ, ਕੰਮ ਹੋਵੇ ਨਾ ਹੋਵੇ ਚਲੋ ਬਾਅਦ ਦੀਆਂ ਗੱਲਾਂ ਨੇ, ਇਹਨਾਂ ਨੇ ਕਰਨਾ ਜਾਂ ਨਹੀਂ ਕਰਾਉਣਾ ਬਾਕੀ ਮੇਰੇ ਮੁਕੱਦਰ ਨੇ।
ਨਹੀਂ, ਉੱਥੇ ਕੋਈ ਬਣਾਇਆ ਹੋਣਾ ਨਾ ਕੋਈ ਇਹਨਾਂ ਨੇ ਸਿਸਟਮ ਵੀ ਤੁਸੀਂ ਗਾਣਾ ਸੁਣਾਉਣਾ, ਉਹਨੂੰ ਪਾਸ ਕਰਨਾ, ਅਪਰੂਵ ਕਰਨਾ।
ਦਿੱਤੀਆਂ ਜੀ, ਮੈਂ ਐਪਲੀਕੇਸ਼ਨ ਵੀ ਦਿੱਤੀਆਂ ਨੇ, ਪਰ ਇਹ ਜਿਹੜੇ ਇਹਨਾਂ ਦੇ ਬੰਦੇ ਨੇ, ਆਪਣੇ ਬੰਦੇ ਨੂੰ ਪ੍ਰਮੋਟ ਕਰਦੇ ਨੇ, ਆਪਣੇ ਬੰਦੇ ਨੂੰ ਪ੍ਰੋਗਰਾਮ ਦਿੰਦੇ ਨੇ, ਆਪਣੇ ਬੰਦਿਆਂ ਦੇ ਟੂਰ ਲੱਗਦੇ ਨੇ, ਬਾਹਰਲੇ ਬੰਦੇ ਦੀ ਗੱਲ ਸੁਣਦੇ ਹੀ ਨਹੀਂ।
ਹੂੰ ਹੂੰ
ਬਾਹਰਲੇ ਬੰਦਾ ਦੇ ਵਿੱਚ ਜੁਆਇੰਟ ਹੋਣੇ ਨਹੀਂ ਦਿੰਦੇ ਹੈਗੇ ਜੀ।
ਹੂੰ ਨਹੀਂ, ਆਪਣੇ ਫਿਰ ਕੌਣ ਨੇ ਉਹ? ਇਹਨਾਂ ਨੇ ਪਹਿਲੇ ਹੀ ਚੂਜ਼ ਕੀਤੇ?
ਆਪਣੇ ਇਹਨਾਂ ਦੇ ਬੰਦੇ ਨੇ ਜਿਹੜੇ ਪੁਰਾਣੇ ਨਾਲ ਚੱਲੇ ਆ ਰਹੇ ਨੇ ਜੀ, ਜਿਹੜੇ ਇਹਨਾਂ ਨਾਲ ਜੁੜੇ ਹੋਏ ਨੇ।
ਹੂੰ ਹੂੰ ਨਹੀਂ, ਨਵਾਂ ਹੋ ਸਕਦਾ ਵੈਕੈਂਸੀ ਨਾ ਹੋਵੇ ਜਾਂ ਕਿਸੇ ਨੂੰ ਮੌਕਾ ਇਦਾਂ ਦਾ ਕੋਈ ਬਣਦਾ ਕਿਉਂ ਨਹੀਂ?
ਹਾਂਜੀ, ਪੁਰਾਣੇ, ਚਲੋ ਜੇ ਪੁਰਾਣੇ ਵੀ ਬੰਦੇ ਨੇ ਜੀ, ਉਹ ਕਿੰਨਾ ਕੁ ਚਿਰ ਆਪਣੇ ਕੀ ਉਹ ਕਰੀ ਜਾਣਗੇ, ਉਹੀ ਕਲਾਕਾਰੀ ਕਿੰਨਾ ਕੁ ਟਾਈਮ ਦਿਖਾਈ ਜਾਣਗੇ।
ਹੂੰ ਨਹੀਂ, ਮੌਕਾ ਦੇਣਾ ਚਾਹੀਦਾ ਨਵਾਂ।
ਨਵਾਂ ਅੱਜ ਮੌਕਾ ਦੇਣਾ ਚਾਹੀਦਾ ਨਵੇਂ ਕਲਾਕਾਰਾਂ ਨੂੰ, ਨਵੇਂ ਗੀਤਕਾਰਾਂ ਨੂੰ, ਨਵੇਂ ਜਿਹੜੇ ਮਿਊਜ਼ਿਕ ਡਾਇਰੈਕਟਰ ਉਹਨਾਂ ਨੂੰ ਦੇਣਾ, ਨਵੇਂ ਭੰਗੜੇ ਵਾਲੇ ਮੁੰਡੇ ਵੀ ਹੈਗੇ ਨੇ, ਸਾਰਿਆਂ ਨੂੰ ਮੌਕਾ ਦੇਣਾ ਚਾਹੀਦਾ।
ਹੂੰ
ਮੈਂ ਨਹੀਂ ਕਹਿੰਦਾ ਵੀ ਪੁਰਾਣੇ ਬੰਦਿਆਂ ਨੂੰ ਛੱਡ ਦੇਣ, ਪੁਰਾਣੇ ਬੰਦਿਆਂ ਨੂੰ ਵੀ ਰੱਖੋ, ਨਵਿਆਂ ਨੂੰ ਵੀ ਨਾਲ ਜੋੜੋ ਤੁਸੀਂ, ਤਾਂ ਕਿ ਸਭ ਦਾ ਜਿਹੜਾ ਹੈਗਾ ਮਾਣ ਤਾਣ ਬਣਿਆ ਰਹੇ।
ਹੂੰ ਹੂੰ ਕਿੰਨੀ ਕੁ ਵਾਰ ਗਏ ਹੋ NZCC ਚ ਤੁਸੀਂ?
ਮੈਂ ਤਾਂ ਤਿੰਨ ਚਾਰ ਵਾਰੀ ਕੀ ਜੀ ਉੱਥੇ ਪ੍ਰੋਗਰਾਮ ਹੁੰਦੇ ਹੀ ਰਹਿੰਦੇ ਨੇ ਕਾਲੀਦਾਸ ਆਡੀਟੋਰੀਅਮ 'ਚ, ਮੈਂ ਤਾਂ ਜਾਂਦੇ ਹੀ ਰਹਿੰਦਾ ਸਰ, ਪਰ ਸੁਣਵਾਈ ਨਹੀਂ ਹੋਈ ਉੱਥੇ ਆਪਣੀ।
ਹੂੰ ਸੁਣਵਾਈ ਨਹੀਂ ਕਰਦੇ।
ਹਾਂਜੀ,
ਹੁਣ ਫਿਰ ਕੀ ਅੱਗੇ ਕੀ ਹੈ ਤੁਹਾਡਾ ਪਲਾਨ? ਜਿਵੇਂ ਹੁਣ ਤੁਸੀਂ ਆਹ ਗਾਣੇ ਕਰਤੇ ਆ, ਧਾਰਮਿਕ ਵੀ ਕੀਤੇ ਨੇ, ਕੋਈ ਰਿਕਾਰਡ ਹੋਏ?
ਧਾਰਮਿਕ ਸਾਰਾ ਆਪਣੇ ਦੋ ਭੇਟਾਂ ਰਿਕਾਰਡ ਹੋ ਗਈਆਂ, ਆਹ ਹੁਣੇ ਨਰਾਤੇ 'ਚ ਆਪਾਂ ਰਿਲੀਜ਼ ਕਰਨੀਆਂ ਸੀ, ਲੇਕਿਨ ਕੁਛ ਸੰਗਠਨ ਵੱਲੋਂ ਮੈਨੂੰ ਲਾ ਲਓ ਮੰਦਰ ਤੋਂ ਜਾਂ ਕੁਛ ਹੋਰ 2 3 4 ਬੰਦਿਆਂ ਨੇ ਸਲਾਹ ਦਿੱਤੀ ਵੀ ਜਿਹੜੇ ਨਰਾਤੇ ਆਉਣੇ ਨੇ ਅੱਗੇ ਦੁਸਹਿਰੇ ਤੋਂ ਪਹਿਲਾਂ ਦੀਵਾਲੀ ਵਾਲੇ, ਉਹਦੇ ਵਿੱਚ ਰਿਲੀਜ਼ ਕਰਿਓ ਤੁਸੀਂ।
ਹੂੰ ਹੂੰ ਹੂੰ
ਇੱਕ ਭੇਟ ਆਪਣੀ ਮਹਾਮਾਈ ਦੀ ਆ, ਇੱਕ ਹਨੂੰਮਾਨ ਜੀ ਦੀ ਆ, ਲੰਗਰ ਦੀ ਜੀ, ਦੋ ਭੇਟਾਂ ਰਿਕਾਰਡ ਹੋ ਗਈਆਂ।
ਹੂੰ ਜੀ। ਹੁਣ ਗਾਇਕੀ ਤੇ ਹੀ ਡਿਪੈਂਡ ਆ ਵੀ ਸਾਰਾ ਆਪਾਂ ਇਹਨੂੰ ਕਾਰੋਬਾਰ ਬਣਾਉਣਾ ਹੈ ਗਾਇਕੀ ਦੇ ਵਿੱਚ ਸਾਰਾ ਕੁਝ, ਹੋਰ ਕੋਈ ਕੰਮ ਵੀ ਕਰਦੇ ਹੋ?
ਗਾਇਕੀ ਦਾ ਹੀ ਸਾਰਾ ਆਪਣਾ ਮੇਨ ਤਾਂ ਹੈਗਾ ਹੀ, ਗਾਇਕੀ ਦਾ ਹੀ ਕੰਮ ਚੱਲ ਰਿਹਾ ਹੈ। ਬਾਕੀ ਹੁਣ 2024 ਇਲੈਕਸ਼ਨ ਆ ਰਹੀ ਹੈ MP ਦੀ, ਇਹਦੇ ਵਿੱਚ ਵੀ ਆਪਾਂ ਕਿਸੇ ਨਾ ਕਿਸੇ ਪਾਰਟੀ ਨਾਲ, ਕਿਉਂਕਿ ਦੇਖੋ ਮੈਂ ਤਾਂ ਆਪਣਾ ਨਾਮ ਬਣਾਉਣਾ ਹੈ, ਪਾਰਟੀ ਐਜ਼ ਪੋਲੀਟੀਕਲ ਜਿਹੜੀਆਂ ਮਰਜ਼ੀ ਹੋਣ, ਠੀਕ ਹੈ ਜੀ।
ਹੂੰ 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 ਹੂੰ
ਜੇ ਮੈਂ ਕਿਤੇ ਸਟੇਜ 'ਤੇ ਜਾਊਂਗਾ, ਕਿਤੇ ਮੈਂ ਗਾਊਂਗਾ, ਜਿਹੜੇ ਮੇਰੇ ਨਾਲ 7-8 ਬੰਦੇ ਨੇ, ਮਜੀਸ਼ੀਅਨ ਨੇ, ਗੱਡੀ ਵਾਲਾ ਡਰਾਈਵਰ ਹੈ, ਉਹਨਾਂ ਦਾ ਵੀ ਰੋਜੀ ਰੋਟੀ ਚੱਲੂਗੀ।
ਹੂੰ
ਤਾਂ ਕਰਕੇ ਮੈਂ ਐਜ਼ ਏ ਪੋਲੀਟੀਕਲ ਪਾਰਟੀਆਂ ਨਾਲ ਵੀ ਲਿੰਕ ਰੱਖਿਆ ਵੀ ਕਿਤੇ ਨਾ ਕਿਤੇ ਆਪਾਂ ਪ੍ਰੋਗਰਾਮ ਕਰਨੇ ਨੇ ਦੋ MP ਦੇ।
ਵੀ ਅੱਛਾ, ਮਤਲਬ ਪੋਲੀਟੀਕਲ ਪਾਰਟੀ ਨਾਲ ਵੀ ਕਿਤੇ ਨਾ ਕਿਤੇ ਕੋਈ ਫੰਕਸ਼ਨ ਮਿਲਦਾ ਜਾਂ ਕਿਤੇ ਬੁਲਾਉਂਦੇ ਨੇ ਤਾਂ ਤੁਸੀਂ ਕਰਦੇ ਹੋ?
ਹਾਂਜੀ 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 ਹਾਂਜੀ, ਚਾਹੇ ਉਹ ਮਹਾਰਾਣੀ ਪਨੀਤ ਕੌਰ ਜੀ ਹੋਣ, ਆਪਣੇ ਸੁਖਬੀਰ ਬਾਦਲ ਜੀ ਨੇ ਜਿਵੇਂ ਹੁਣ NK Sharma ਜੀ ਨੂੰ ਖੜ੍ਹਾ ਕਰਿਆ, ਡਾਕਟਰ ਬਲਵੀਰ ਜੀ ਹੋ ਗਏ, ਜਾਂ ਹੁਣ ਪਵਨ ਗੁਪਤਾ ਜੀ ਨੇ ਵੀ ਆਪਣੇ ਕੈਂਡੀਡੇਟ ਖੜ੍ਹੇ ਕਰੇ, ਇਹ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਆਪਾਂ ਪ੍ਰੋਗਰਾਮ ਲਾਉਂਦੇ ਹਾਂ ਜੀ ਆਪਣੇ।
ਹੂੰ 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 ਓਕੇ।
ਹਾਂਜੀ
ਤੇ ਹੁਣ ਦਾ ਮੈਂ ਤੁਹਾਨੂੰ ਪਹਿਲਾਂ ਵੀ ਗੱਲਬਾਤ ਕੀਤੀ ਹੈ ਵੀ ਜੋ ਅੱਜ ਲੋਕ ਚਾਹੁੰਦੇ ਨੇ, ਕਿਤੇ ਨਾ ਕਿਤੇ ਹਰ ਬੰਦਾ ਚਾਹੁੰਦਾ ਵੀ ਮੈਂ ਸੋਸ਼ਲ ਮੀਡੀਆ ਦੇ ਉੱਤੇ ਐਕਟਿਵ ਰਹਾਂ।
ਹਾਂਜੀ
ਕੋਈ ਇਦਾਂ ਦਾ ਤੁਸੀਂ ਆਪਣਾ ਅਕਾਊਂਟ ਬਣਾ ਕੇ ਉਹਦੇ ਤੇ ਚਾਹੁੰਦੇ ਹੋ ਵੀ ਕੋਈ ਨਾ ਕੋਈ ਰੀਲ ਪਾਉਂਦੇ ਰਹੀਏ, ਕੋਈ ਨਾ ਕੋਈ ਜੋ ਐਕਟੀਵਿਟੀ ਉਹਨੂੰ ਸੈਂਡ ਕਰਦੇ ਰਹੀਏ ਤਾਂ ਜੋ ਲੋਕਾਂ 'ਚ ਜਾਵੇ ਤੇ ਕਿਤੇ ਨਾ ਕਿਤੇ ਵੱਡੀ ਬ੍ਰੇਕ ਮਿਲ ਜਾਂਦੀ ਹੈ ਉਹਦੇ ਨਾਲ।
ਹਾਂਜੀ ਸਰ, ਉਹ ਤਾਂ ਹੈਗਾ ਹੀ ਆ। ਮੈਂ ਆਪਣਾ ਫੇਸਬੁੱਕ 'ਤੇ ਪਾਉਂਦਾ ਆਪਣੇ, ਬਾਕੀ ਮੇਰਾ ਆਪਣਾ ਚੈਨਲ ਵੀ ਬਣਾਇਆ, ਉਸ 'ਤੇ ਵੀ ਪਾਈਦਾ ਹੈ।
ਹੂੰ
ਬਾਕੀ ਆਪਣਾ ਮੇਰਾ ਸਟੇਟਸ ਲਾ ਦਈਦੇ ਜੀ। ਹੁਣ ਜਿਵੇਂ ਕੱਲ੍ਹ ਜਲੰਧਰ ਦੂਰਦਰਸ਼ਨ ਜਾ ਕੇ ਆਇਆ, ਉਹਦੇ ਵਿੱਚ ਐਂ ਵੀ ਚਲੋ ਮੈਂ ਆਪਣਾ ਜੋ ਵੀ ਮਾੜੀ ਮੋਟੀ ਮੇਰੀ ਐਕਟੀਵਿਟੀ ਹੁੰਦੀ ਹੈ, ਮਿਹਨਤ ਹੁੰਦੀ ਆ, ਉਹ ਮੈਂ ਲਾ ਦਿੰਦਾ ਜੀ, ਵੀ ਕੋਈ ਦੇਖ ਲੂਗਾ, ਮਾੜੀ ਮੋਟੀ ਪਛਾਣ ਹੋ ਜੂਗੀ ਮੇਰੀ, ਤਾਂ ਕੋਈ ਨਾ ਕੋਈ ਆਪਾਂ ਨੂੰ ਬੁਲਾ ਲੂਗਾ, ਕੋਈ ਪ੍ਰਮੋਟ ਕਰ ਦੂਗਾ ਵੀ ਚਲੋ ਅਸੀਂ ਪਿੰਡ ਕਰਾਉਣਾ ਜੀ, ਇੱਕ ਜਗਰਾਤਾ ਕਰਾਉਣਾ ਸੀ, ਕਬੱਡੀ ਕੱਪ ਕਰਾਉਣਾ, ਤੁਸੀਂ ਆਓ।
ਹੂੰ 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 ਮਿਹਨਤ ਕਰਦੇ ਹੋ ਹੁਣ ਫਿਰ, ਰਿਆਜ਼ ਕਰਦੇ ਹੋ?
ਤਾਂ ਕਰਕੇ ਲੱਗੇ ਹੋਏ ਨੇ। ਹਾਂਜੀ, ਮਿਹਨਤ ਪੂਰੀ ਚੱਲਦੀ ਹੈ ਜੀ, ਮਿਹਨਤ ਪੂਰੀ।
ਕਿਤੇ ਆਪ ਲਿਖਦੇ ਹੋ ਜਾਂ ਕਿਸੇ ਦੇ ਲਿਖੇ ਗੀਤ ਗਾਉਂਦੇ?
ਨਹੀਂ ਜੀ, ਜਿਹੜੇ ਮੇਰੇ ਗੀਤਕਾਰ ਨੇ ਉਹੀ ਲਿਖਦੇ ਨੇ, ਉਹ ਆਪਾਂ ਨੂੰ ਗੀਤ ਦਿੰਦੇ ਨੇ।
ਹੂੰ
ਮੈਨੂੰ ਆਪਣੀ ਯਾਨੀ ਕਿ ਇੰਨੀ ਹੈ ਨਹੀਂ ਸਮਝ ਵੀ ਮੈਂ ਆਪ ਲਿਖਾਂ ਅਤੇ ਆਪ ਗਾਵਾਂ।
ਓਕੇ।
ਹਾਂਜੀ,
ਕੌਣ ਨੇ ਜਿਨ੍ਹਾਂ ਦੇ ਗਾਣੇ ਲਿਖੇ ਤੁਸੀਂ ਗਾਉਂਦੇ ਹੋ?
ਆਪਣੇ ਮੇਰੇ ਵਿਸ਼ਾਲ ਜੀ ਹੈਗੇ ਨੇ ਜੀ, ਉਹ ਵੀ ਬੜੇ ਗਰੀਬ ਪਰਿਵਾਰ ਤੋਂ ਨੇ ਵਿਚਾਰੇ। ਉਹ ਮੁੰਡਾ ਕਬਾੜ ਦਾ ਕੰਮ ਕਰਦਾ, ਜਿਵੇਂ ਆਪਾਂ ਕਹਿੰਦੇ ਵੀ ਫੇਰੀ ਲਾਉਂਦੇ ਨੇ, ਰੇਹੜੀ ਦੇ ਉੱਤੇ ਵਿਚਾਰਾ ਜਾਂਦਾ, ਕਬਾੜ ਦਾ ਕੰਮ ਕਰਦਾ।
ਹੂੰ
ਉਹਦੀ ਕਲਮ ਤੋਂ ਲਿਖੇ ਹੋਏ ਗੀਤ ਆਪਾਂ ਗਾਉਂਦੇ ਹਾਂ। ਹੁਣ ਮੈਂ ਪਰਦੇਸ ਜਿਹੜਾ ਗਾਣਾ ਤੁਹਾਨੂੰ ਸੁਣਾਇਆ, ਇਹ ਉਹਨਾਂ ਦਾ ਲਿਖਿਆ ਹੋਇਆ।
ਹੂੰ ਬਹੁਤ ਵਧੀਆ। ਹਾਂ ਹੂੰ
ਹਾਂਜੀ, ਬਾਕੀ ਇੱਕ ਕਵੀਸ਼ਰੀ ਵੀ ਆਪਣੀ ਰਿਕਾਰਡ ਹੋ ਗਈ ਹੈ ਜੀ।
ਓਕੇ।
ਹਾਂਜੀ ਹਾਂਜੀ
ਕਵੀਸ਼ਰੀ ਦਾ ਰੰਗ ਸੀ ਹਰਭਜਨ ਮਾਨ ਆਪ ਕਵੀਸ਼ਰੀ ਗਾਉਂਦੇ ਰਹੇ ਨੇ, ਉਹ ਵੀ ਦੋ ਲਾਈਨਾਂ ਆਪਾਂ ਸਰੋਤਿਆਂ ਨੂੰ ਸੁਣਾਈਏ।
ਹਾਂਜੀ ਹਾਂਜੀ ਹਾਂਜੀ, ਉਹ ਸਾਡੀ ਦੋਵੇਂ ਭਰਾਵਾਂ ਦੀ ਆ ਚੁੱਕੀ ਹੈ ਜੀ ਡੌਰੀ ਸਿਸਟਮ ਤੇ ਦੇ ਤੇ ਮੈਂ ਤੁਹਾਡੇ ਸਰੋਤਿਆਂ ਦੇ ਰੂਬਰੂ ਕਰ ਦਿੰਦਾ।
ਹੂੰ
ਚੰਗੇ ਭਲੇ ਦੀਆਂ ਇੱਜ਼ਤਾਂ ਏ ਰੋਲਦਾ, ਸੁਖੀ ਜਿੰਦਾਂ 'ਚ ਦੁੱਖਾਂ ਦੀ ਜ਼ਹਿਰ ਘੋਲਦਾ। ਇਸ ਦਾਜ ਦੀਆਂ ਬੁਰੀਆਂ ਨੇ ਮਾਰਾਂ, ਸਿਰਫ ਕੱਲੇ ਇੱਕ ਦਾਜ ਤੋਂ ਪੈਦਾ ਹੁੰਦੀਆਂ, ਪੈਦਾ ਹੁੰਦੀਆਂ, ਪੈਦਾ ਹੁੰਦੀਆਂ ਬਿਮਾਰੀਆਂ ਹਜ਼ਾਰਾਂ, ਸਿਰਫ ਕੱਲੇ ਇੱਕ ਦਾਜ ਤੋਂ।
ਅੱਗ ਲਾ ਕੇ ਕਿਸੇ ਦੀ ਧੀ ਸਾੜਤੀ, ਗਲਾ ਘੋਟ ਕੇ ਕੋਈ ਸਹੁਰਿਆਂ ਨੇ ਮਾਰਤੀ। ਨਿੱਤ ਛਪਦੀ ਐ ਵਿੱਚ ਅਖਬਾਰਾਂ, ਸਿਰਫ ਕੱਲੇ ਇੱਕ ਦਾਜ ਤੋਂ ਪੈਦਾ ਹੁੰਦੀਆਂ, ਪੈਦਾ ਹੁੰਦੀਆਂ, ਪੈਦਾ ਹੁੰਦੀਆਂ ਬਿਮਾਰੀਆਂ ਹਜ਼ਾਰਾਂ, ਸਿਰਫ ਕੱਲੇ ਇੱਕ ਦਾਜ ਤੋਂ। ਹੋਂਡਾ ਦਿੱਤਾ ਤਾਂ ਮਰੂਤੀ ਅੱਗਿਓਂ ਮੰਗੀ ਐ, ਮਾਰੇ ਸਭ ਨੂੰ ਕੰਗਾਲਾਂ ਤੇ ਸਰਦਾਰਾਂ, ਸਿਰਫ ਕੱਲੇ ਇੱਕ ਦਾਜ ਤੋਂ ਪੈਦਾ ਹੁੰਦੀਆਂ, ਪੈਦਾ ਹੁੰਦੀਆਂ, ਪੈਦਾ ਹੁੰਦੀਆਂ ਬਿਮਾਰੀਆਂ ਹਜ਼ਾਰਾਂ, ਸਿਰਫ ਕੱਲੇ ਇੱਕ ਦਾਜ ਤੋਂ।
ਬਹੁਤ ਖੂਬ, ਬਹੁਤ ਖੂਬ। ਅੱਛਾ, ਪਰਿਵਾਰ ਚ ਕੌਣ ਕੌਣ ਹੈ?
ਪਰਿਵਾਰ 'ਚ ਜੀ ਮੇਰੀ ਵੀ ਮੈਰਿਜ ਹੋ ਚੁੱਕੀ ਹੈ ਜੀ, ਮੇਰੇ ਕੋਲ ਇੱਕ ਬੇਟਾ ਬੇਟੀ ਹੈ ਜੀ। ਛੋਟੇ ਭਰਾ ਦੀ ਵੀ ਮੈਰਿਜ ਹੋ ਚੁੱਕੀ ਹੈ, ਉਹਦੇ ਕੋਲ ਵੀ ਇੱਕ ਬੇਟਾ ਬੇਟੀ ਆ। ਫਾਦਰ ਸਾਹਿਬ ਨੇ, ਮਾਤਾ ਜੀ ਨੇ, ਜੁਆਇੰਟ ਫੈਮਿਲੀ ਹੈ ਜੀ ਆਪਣੀ।
ਓਕੇ ਓਕੇ। ਬ੍ਰਦਰ ਵੀ ਸਟੱਡੀ ਕਰਿਆ, ਪੜ੍ਹਿਆ ਕਿੰਨਾ ਉਹ ਜਿਹੜਾ ਤੇਰੇ ਨਾਲ ਗਾਉਂਦਾ ਹੈ?
ਹਾਂਜੀ ਸਰ, ਉਹਨਾਂ ਦੀ ਮੇਰੇ ਨਾਲ ਛੋਟਾ ਭਰਾ ਗਾਉਂਦਾ ਜੀ ਮਨਪ੍ਰੀਤ ਪਟਿਆਲਵੀ, ਉਹਨੇ DMLT +2 ITI ਕੀਤੀ ਹੋਈ, ਮੇਰੀ BEd ਕੀਤੀ ਹੋਈ, BA BEd, ਉਹਦੀ ਘਰ ਵਾਲੀ ਨੇ MA BEd ਕੀਤੀ ਹੋਈ ਆ, ਮੇਰੀ ਘਰ ਵਾਲੀ ਨੇ BPEd ਕੀਤੀ ਹੈ ਜੀ।
ਹੂੰ ਹੂੰ
ਸਾਨੂੰ ਮਾਨ ਸਾਹਿਬ ਤਾਂ ਜਿਵੇਂ ਕਹਿੰਦੇ ਨੇ ਵੀ ਅਸੀਂ ਬੜੀਆਂ ਨੌਕਰੀਆਂ ਦਿੱਤੀਆਂ, ਸਰਕਾਰ ਜਿਹੜੀ ਇਸ ਟਾਈਮ ਮੌਜੂਦਾ ਸਰਕਾਰ ਹੈ ਜੀ ਆਮ ਆਦਮੀ ਪਾਰਟੀ ਦੀ।
ਹਾਂ, ਮੈਂ ਉਹੀ ਕਹਿਣਾ ਸੀ ਕਿਤੇ ਨੌਕਰੀ ਲਈ ਟਰਾਈ ਨਹੀਂ ਕੀਤਾ?
ਕੀਤਾ ਸਰ, ਮੈਂ ਤਾਂ ਪਟਵਾਰੀ ਦੀਆਂ ਪੋਸਟਾਂ ਵੀ ਅਪਲਾਈ ਕਰੀਆਂ, ਰੇਲਵੇ 'ਚ ਵੀ ਕੀਤਾ, ਮੈਂ ਡਾਕੀਏ ਦੀਆਂ ਪੋਸਟਾਂ ਵੀ ਅਪਲਾਈ ਕੀਤੀਆਂ ਡਾਕਖਾਨੇ 'ਚ, ਐਜ਼ ਏ ਪੀਐਨ ਦੀਆਂ ਚਪੜਾਸੀ ਤੱਕ ਦੀਆਂ ਪੋਸਟਾਂ ਅਪਲਾਈ ਕੀਤੀਆਂ ਵੀ ਚਲੋ ਆਪਾਂ ਨੂੰ ਕੰਮ 'ਚ ਕੀ ਮਿਹਣਾ, ਸ਼ਰਮ 'ਚ ਕੀ ਮਿਹਣਾ, ਹੈ ਨਾ ਜੀ।
ਹੂੰ ਹੂੰ ਹਾਂ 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 ਹਾਂ, ਕੋਈ ਕੰਮ ਚ ਮਿਲਣਾ ਨਹੀਂ।
ਹਾਂਜੀ, ਪਰ ਦੇਖੋ ਸਾਨੂੰ DC rate 'ਤੇ ਵੀ ਹੁਣ ਤੱਕ ਕੋਈ ਨੌਕਰੀ ਨਹੀਂ ਮਿਲੀ।
ਹੂੰ ਕੁਛ ਕਹਿਣਾ ਚਾਹੁੰਦੇ ਹੋ ਸਰੋਤਿਆਂ ਨੂੰ ਤੇ ਸਰਕਾਰ ਨੂੰ ਅਖੀਰ ਚ?
ਸਰੋਤਿਆਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਜੀ, ਦੇਖੋ ਕੋਈ ਵੀ ਬੰਦਾ ਮਿਹਨਤ ਕਰਦਾ ਏ, ਸੰਘਰਸ਼ ਕਰਦਾ ਏ, ਹੈ ਨਾ, ਆਪਣੇ ਲਈ ਕਰਦਾ, ਆਪਣੇ ਪਰਿਵਾਰ ਲਈ ਕਰਦਾ, ਆਪਣੇ ਸਮਾਜ ਲਈ ਕਰਦਾ ਏ।
ਹੂੰ ਹੂੰ
ਮੰਨ ਲਓ ਕਲਾਕਾਰ ਹੀ ਨਹੀਂ, ਮੰਨ ਲਓ ਕੋਈ ਬੱਚਾ ਏ, ਜੇ ਉਹ ਐਜ ਬੋਡੀ ਬਿਲਡਰ ਬਣਨਾ ਚਾਹੁੰਦਾ, ਉਹਦੇ ਕੋਲ ਚੰਗੀ ਡਾਈਟ ਨਹੀਂ ਹੈਗੀ। ਉਹਦੇ ਕੋਲ ਕੋਈ ਬੱਚਾ ਏ ਜਿਹੜਾ ਹੈ ਨਾ ਕੋਈ ਕ੍ਰਿਕਟ ਦੇ ਵਿੱਚ ਅੱਗੇ ਆਉਣਾ ਚਾਹੁੰਦਾ, ਉਹਦੇ ਕੋਲ ਸਪੋਰਟਸ ਦਾ ਨਹੀਂ ਹੈਗਾ ਸਮਾਨ, ਉਹਦੇ ਕੋਲ ਬੈਟ ਬੱਲਾ ਨਹੀਂ ਜਾਂ ਸਪੋਰਟਸ ਤੇ ਕ੍ਰਿਕਟ ਦਾ ਸਮਾਨ ਨਹੀਂ।
ਹੂੰ ਹੂੰ
ਕੋਈ ਬੱਚਾ ਐਜੂਕੇਸ਼ਨ 'ਚ ਅੱਗੇ ਆਉਣਾ ਚਾਹੁੰਦਾ, ਉਹਦੇ ਕੋਲ ਕਿਤਾਬਾਂ ਨਹੀਂ, ਉਹਦੇ ਕੋਲ ਫੀਸ ਨਹੀਂ ਹੈਗੀ।
ਹੂੰ ਹਾਂ ਹੂੰ
ਠੀਕ ਹੈ ਜੀ। ਕਿਤੇ ਵੀ ਗੁਰਦੁਆਰੇ ਨਾਲੋਂ, ਮੰਦਰ ਨਾਲੋਂ, ਕਿਤੇ ਵੀ ਸੰਗਠਨ ਦੇ ਵਿੱਚ ਕਿਸੇ ਨੂੰ ਪੈਸੇ ਦੇਣ ਨਾਲੋਂ, ਕਿਤੇ ਵੀ ਗੁੱਲਕ 'ਚ ਪਾਉਣ ਨਾਲੋਂ, ਇਹੋ ਜਿਹੇ ਲੋੜਵੰਦ ਬੰਦਿਆਂ ਦੀ ਮਦਦ ਕੀਤੀ ਜਾਵੇ ਤਾਂ ਕਿ ਉਹ ਅੱਗੇ ਆਉਣ, ਮਿਹਨਤ ਕਰਨ।
ਲੋੜਵੰਦ ਨੇ ਜਿਹੜੇ। ਹੂੰ
ਉਹ ਆਪਣਾ ਪਿਛਲੇ ਟਾਈਮ ਨੂੰ ਯਾਦ ਰੱਖ ਕੇ ਜਿਹੜੇ ਹੋਰ ਮਿਹਨਤ ਕਰਨ ਵਾਲੇ ਬੰਦੇ ਆ, ਜੇ ਕੱਲ੍ਹ ਨੂੰ ਕੋਈ ਮੈਂ ਮੰਨ ਲਓ ਕਿਸੇ ਪੋਸਟ 'ਤੇ ਪਹੁੰਚ ਜਾਂਦਾ, ਮੈਂ ਕਲਾਕਾਰੀ 'ਚ ਬਣ ਜਾਂਦਾ ਜਾਂ ਪੋਲੀਟੀਕਲ ਪਾਸੇ, ਤਾਂ ਮੇਰੇ ਵਰਗੇ ਬੰਦੇ ਆਪਣਾ ਅਹਿਸਾਨ ਮੰਨ ਕੇ ਵੀ ਮੈਂ ਕਿਸੇ ਦੇ ਅਹਿਸਾਨ ਕਰਕੇ ਇੱਥੇ ਤੱਕ ਪਹੁੰਚਿਆ, ਹਾਂ ਅਹਿਸਾਨ ਮੈਂ ਵੀ ਕਿਸੇ 'ਤੇ ਕਰਾਂ, ਉਹ ਵੀ ਕਿਸੇ ਨਾ ਕਿਸੇ ਨੂੰ ਫਿਰ ਅੱਗੇ ਯਾਨੀ ਕਿ ਐਪਰੀਸ਼ੀਏਟ ਕਰੇਗਾ ਬੰਦਾ, ਜਿਹੜਾ ਬੰਦਾ ਆਪ ਖੁਦ ਮਿਹਨਤ ਕਰਕੇ ਗਰਾਊਂਡ ਫਲੋਰ ਤੋਂ ਉੱਠ ਕੇ ਬੰਦਾ ਆਇਆ ਹੋਊਗਾ।
ਹੂੰ ਹੂੰ ਕੱਲ ਮੇਰੇ ਤੇ ਲੋਕਾਂ ਨੇ ਅਹਿਸਾਨ ਕੀਤਾ, ਮੈਂ ਵੀ ਕਰਾਂ। ਹੂੰ ਹੂੰ
ਬਾਕੀ ਸਰੋਤੇ ਦੇਖ ਰਹੇ ਨੇ, ਮੈਂ ਕਹੂੰਗਾ ਵੱਧ ਤੋਂ ਵੱਧ ਇਸ ਇੰਟਰਵਿਊ ਨੂੰ The Aone Media channel ਆ, ਇਹਨੂੰ ਸਬਸਕ੍ਰਾਈਬ ਕਰੋ ਜੀ। ਅਤੇ ਬਾਕੀ ਮੋਹਨ ਮਕਬੂਲ ਜੀ ਵੱਡੇ ਮੇਰੇ ਭਾਈ ਸਾਹਿਬ ਇੱਥੇ ਬੈਠੇ ਨੇ, ਇਹਨਾਂ ਦਾ ਬੜਾ ਧੰਨਵਾਦ, ਇਹਨਾਂ ਨੇ ਮੈਨੂੰ ਬੁਲਾਇਆ।
ਸ਼ੁਕਰੀਆ ਗੱਲਬਾਤ ਕਰਨ ਲਈ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਸੁਣਿਆ ਗੁਰਪ੍ਰੀਤ ਦੇ ਗਾਣੇ ਵੀ ਸੁਣੇ, ਇਹਨਾਂ ਦੇ ਦਿਲ ਦੀ ਭਾਵਨਾ ਵੀ ਸੁਣੀ ਹੈ। ਬਹੁਤ ਅੱਛਾ ਖੂਬਸੂਰਤ ਜਿਹੜੀ ਇਹਨਾਂ ਦੀ ਗਾਇਕੀ ਆ, ਸਾਫ਼ ਸੁਥਰੀ ਗਾਇਕੀ ਹੈ। ਇਹਨਾਂ ਨੇ ਇੱਕੇ ਸਾਰਿਆਂ ਨੂੰ, ਮੈਂ ਜਿਵੇਂ ਸਟਾਰਟਿੰਗ 'ਚ ਆਪਾਂ ਗੱਲਬਾਤ ਕੀਤੀ ਸੀ ਵੀ ਜਦੋਂ ਬੰਦਾ ਕਿਤੇ ਨਾ ਕਿਤੇ ਕੋਈ ਮਿਹਨਤ ਕਰਦਾ ਪਰ ਉਹਨੂੰ ਮੌਕਾ ਨਹੀਂ ਮਿਲਦਾ, ਤਾਂ ਕੋਈ ਨਾ ਕੋਈ ਜਰੀਆ ਬਣ ਕੇ ਜੇ ਉਹਦੀ ਮਦਦ ਕਰੂਗਾ ਤਾਂ, ਪਰ ਆਪ ਜਦੋਂ ਬੰਦਾ ਕਾਮਯਾਬ ਹੋਊਗਾ, ਉਹ ਆਪਣੀ ਜਿਹੜੀ ਟੈਲੈਂਟ ਹੈ, ਉਸ ਟੈਲੈਂਟ ਦੇ ਨਾਂ ਤੇ ਜਦੋਂ ਮਕਾਮ ਬਣਾਉਂਦਾ ਤਾਂ ਉਹ ਯਾਦ ਵੀ ਰੱਖੂਗਾ ਵੀ ਕਿਹੜੇ ਕਿਹੜੇ ਲੋਕਾਂ ਨੇ ਮੇਰੀ ਮਦਦ ਕੀਤੀ ਹੈ। ਇਸੇ ਤਰ੍ਹਾਂ ਜਦੋਂ ਖੁਦ ਉਹ ਕਾਮਯਾਬ ਹੋਊਗਾ, ਗੁਰਪ੍ਰੀਤ ਦਾ ਕਹਿਣਾ ਵੀ ਉਹ ਦੂਸਰਿਆਂ ਦੀ ਮਦਦ ਕਰੂਗਾ। ਆਓ ਰਲ ਮਿਲ ਕੇ ਆਪਾਂ ਇਹਨਾਂ ਦੀ ਮਦਦ ਕਰੀਏ, ਵੱਧ ਤੋਂ ਵੱਧ ਇਹਨਾਂ ਦੀ ਜਿਹੜੀ ਗੱਲਬਾਤ ਸਾਡੇ ਨਾਲ ਹੋਈ ਇਹਨੂੰ ਸ਼ੇਅਰ ਕਰੀਏ, ਤਾਂ ਜੋ ਜਿਹੜੀ ਸਾਫ਼ ਸੁਥਰੀ ਗਾਇਕੀ ਆ ਸਾਡੇ ਪੰਜਾਬ ਦੇ ਵਿੱਚ ਅੱਛਾ ਲੋਕ ਸੁਣਨ, ਅੱਛਾ ਗਾਉਣ, ਕਿਉਂਕਿ ਇਹਨਾਂ ਦਾ ਜਿਹੜਾ ਡਿਫਰੈਂਸ ਮੈਂ ਦੇਖਿਆ ਬਹੁਤ ਅੱਜ ਦੀ ਜਿਹੜੀ ਗਾਇਕੀ ਆ ਉਹਦੇ ਨਾਲੋਂ ਬਹੁਤ ਫਰਕ ਹੈ। ਹਰਭਜਨ ਮਾਨ ਨੂੰ ਜਿਵੇਂ ਆਪਾਂ ਪਹਿਲਾਂ ਦੱਸਿਆ ਆਪਣਾ ਆਈਡੀਅਲ ਮੰਨਦੇ ਨੇ ਤੇ ਕਾਮਯਾਬ ਹੋਣ। ਉਦੋਂ ਤੱਕ ਜਦੋਂ ਦੁਬਾਰਾ ਇੱਕ ਵਾਰੀ ਫਿਰ ਨਾਲ ਗੱਲਬਾਤ ਕਰਾਂਗੇ, ਉਦੋਂ ਤੱਕ ਦਿਓ ਆਗਿਆ, ਸਤਿ ਸ਼੍ਰੀ ਅਕਾਲ।